ਉਹ ਤਿੰਨ ਵਾਰੀ ਲੁਧਿਆਣਾ ਐਗਰੀਕਲਚਰ ਯੂਨੀਵਰਸਿਟੀ 'ਚ ਗੰਨੇ ਦਾ ਇਨਾਮ ਲੈ ਕੇ ਆਇਆ। ਐ ਸਭ ਤੋਂ ਵਧੀਆ ਗੰਨੇ ਦਾ ਉਹਦੀ ਯੀਲਡ ਹੈ, ਸਭ ਤੋਂ ਵਧੀਆ ਉਹਨੇ ਕੀਤਾ। ਪਰ ਮੈਂ ਉਹਨੂੰ ਕਹੂੰਗਾ, ਬੇਟਾ ਜੈ ਕੋਈ ਕੰਮ ਹੋਰ ਕਰ ਲੈ, ਇਸ 'ਚ ਕੱਢਣ ਘੱਤਣ ਨੂੰ ਕੁਝ ਨਹੀਂ ਨਿਕਲਿਆ। ਮੈਂ ਆਮ ਬੀਇੰਗ ਓਨੈਸਟ ਸਾਹਿਬ, ਕਿਸੇ ਨੂੰ ਚੰਗਾ ਲੱਗੇ, ਮਾੜਾ ਲੱਗੇ। ਹੈ ਕੀ ਸਾਹਿਬ, ਠੀਕ ਗੁਜ਼ਾਰਾ ਕਰ ਸਕਦੇ ਹੋ ਸਾਹਿਬ, ਪਰ ਇਹਦੇ 'ਚ ਸਾਡੇ ਬੱਚਿਆਂ ਦਾ ਭਵਿੱਖ ਨਹੀਂ ਸਾਹਿਬ। ਨਾ ਹੀ ਕੋਈ ਨੌਜਵਾਨ ਮੁੰਡਾ ਜਿਹੜਾ ਹੈ ਜਾਣ ਨੂੰ ਤਿਆਰ ਵੀ ਖੇਤੀ ਕਰ ਲੇਗਾ। ਨਹੀਂ ਜੀ, ਮੈਂ ਤਾਂ ਮੇਰਾ ਚੰਡੀਗੜ੍ਹ ਭੇਜੋ ਜੀ, ਉਹਨਾਂ ਦੀ ਆਪਣੇ। ਸੋ ਮੇਰਾ ਮੈਂ ਕਹਿਣਾ ਚਾਹਨਾ ਸਾਹਿਬ, ਜਿਹੜੀ ਗੱਲ ਮੈਂ, ਹੋ ਸਕਦਾ ਮੈਂ ਸ਼ਬਦਾਂ ਦਾ ਜਾਦੂਗਰ ਨਹੀਂ, ਬਟ ਮੈਂ ਆਹ ਕਹਿਣਾ ਚਾਹਨਾ ਵੀ ਆਹ ਜਿਹੜੀ ਡੀਲ ਹੈ, ਆ ਆਪਣੇ ਪਿਛੋਕੜ ਨੂੰ, for our heritage, we have protected our heritage, our present, and we opened gateway to the future. ਜਿਹੜੇ ਨੌਜਵਾਨਾਂ ਨੂੰ, ਇਹ ਜਿਹੜੇ ਅਮਰੀਕਾ ਭੱਜੀ ਜਾਂਦੇ ਆ ਪ- ਪੈਲੀਆਂ ਵੇਚ ਵੇਚ ਕੇ ਸਾਹਿਬ, ਕਿਉਂ? ਕਿਉਂਕਿ ਇੱਥੇ ਨੌਕਰੀ ਨਹੀਂ ਮਿਲਦੀ। ਪੜ੍ਹੇ ਲਿਖੇ ਬੈਠੇ, ਡਿਗਰੀਆਂ ਲੈ ਰੱਖੀਆਂ, ਡਿਗਰੀ ਵਾਲਾ ਜਾ ਕੇ ਹਲ ਨਹੀਂ ਵਾਹੁੰਦਾ ਸਾਹਿਬ। ਉਹ ਤਾਂ ਕੋਈ ਭਾਲਦਾ ਹੀ ਮੈਨੂੰ ਤਾਂ ਕੋਈ ਗਵਰਨਮੈਂਟ ਜੌਬ ਦਿਓ, ਨਹੀਂ ਤਾਂ ਕੋਈ ਸਰਕਾਰੀ ਦਫ਼ਤਰ 'ਚ ਮੈਂ ਜਾਂਦਾ ਰਹੂੰਗਾ, ਪਰ ਮੈਂ ਹਲ ਨਹੀਂ ਵਾਹਣਾ। ਉਹਨੂੰ ਸਾਹਿਬ ਕਿੱਥੇ ਦਿਓਗੇ? ਆ ਜੋ ਕੁਝ ਹੋ ਰਿਹਾ ਸਾਹਿਬ, ਅੰਕੜੇ ਮੈਂ ਪੜ੍ਹ ਦੇਣਾ, ਤੁਸੀਂ ਮੇਰੇ ਤੋਂ ਜ਼ਿਆਦਾ ਸਿਆਣੇ ਹੋ ਸਾਹਿਬ, ਸਾਰਾ ਕੁਝ ਪੜ੍ਹ ਦੇਣਾ ਮੈਂ ਜੋ ਕੁਝ ਹੈ। ਪੰਤਾਲੀ ਬਿਲੀਅਨ ਡਾਲਰ ਦਾ ਟ੍ਰੇਡ ਡੈਫਿਸਿਟ ਹੈ। ਕਈ ਮੇਰੇ ਵਰਗੇ ਮਾਤੜ ਪਿੰਡ 'ਚ ਪੁੱਛ ਲੈਣਗੇ ਵੀ ਆਹ ਸੁਨੀਲ, ਆਹ ਹੈ ਕੀ ਡੈਫਿਸਿਟ, ਚਿੜੀ ਕਿਸ ਚਿੜੀ ਦਾ ਨਾਂ ਹੈ? ਆਹ ਡੈਫਿਸਿਟ ਇਹਦਾ ਨਾਂ ਹੈ ਸਾਹਿਬ। ਜਦੋਂ ਟ੍ਰੇਡ ਡੈਫਿਸਿਟ ਦਾ ਮਤਲਬ ਹੈ ਵੀ ਅਸੀਂ ਸਮਾਨ ਉਹਨਾਂ ਤੋਂ ਲੈਣਾ ਹੈ, ਲੈਣ ਵਾਸਤੇ ਸਾਨੂੰ ਦੂਜੀ ਕਰੰਸੀ ਖਰੀਦਣੀ ਪੈਂਦੀ ਹੈ, ਉਹ ਮਹਿੰਗੀ ਹੋ ਜਾਂਦੀ ਹੈ ਤੇ ਸਾਡੇ ਵਾਲਾ ਉਹ ਸਸਤੀ ਹੋ ਜਾਂਦੀ ਹੈ। ਰੁਪਈਆ ਸਸਤਾ ਹੋ ਜਾਂਦਾ ਹੈ, ਉਹਦੀ ਵੈਲਿਊ ਘਟਦੀ ਜਾਂਦੀ ਹੈ, ਉਹਨਾਂ ਵਾਲਾ ਮਹਿੰਗਾ ਉਤਰ ਜਾਂਦਾ ਹੈ, ਕਿਉਂਕਿ ਉਹਦੀ ਡਿਮਾਂਡ ਹੈ। ਜਦੋਂ ਡਿਮਾਂਡ ਹੁੰਦੀ ਹੈ, ਅਗਲਾ ਬਲੈਕ 'ਚ ਵਿਕਦੀਆਂ ਨਹੀਂ, ਕਾਰਾਂ ਵਿਕਦੀਆਂ ਬਲੈਕ ਦੇ, ਦੇਖੀਏ ਮੈਂ ਸਭ। ਉਸੇ ਤਰ੍ਹਾਂ ਡਾਲਰ ਜਾਂ ਉਹਨਾਂ ਵਾਲਾ ਯੈਨ ਜਿਹੜਾ ਉਹ ਮਹਿੰਗਾ ਹੋਇਆ ਖੜਾ ਹੈ, ਸਾਡੇ ਵਾਲਾ ਇੱਥੇ ਅਹ, ਸਸਤਾ ਹੋਈ ਜਾਂਦਾ ਹੈ। ਮਹਿੰਗਾਈ ਇਹਦਾ ਕਾਰਨ ਹੈ ਸਭ। ਬੇਰੋਜ਼ਗਾਰ, ਜੇ ਆ ਕਿਤੇ ਮਾਗਾ ਜਿਹੜੀ ਆ ਕਿ ਟਰੰਪ ਸਾਹਿਬ ਵਾਲਾ ਜੇ ਚਾਲੂ ਰਹਿ ਜਾਂਦਾ, ਸਭ ਫੈਕਟਰੀਆਂ ਦੇ ਤਾਲੇ ਲੱਗਦੇ ਮੈਂ ਦਿਖਾਉਂਦਾ ਸਾਹਿਬ। ਆ ਜਿਹੜੇ ਜ਼ਿਆਦਾ ਬੋਲ ਰਹੇ ਆ ਨਾ, ਆ ਜਿਹੜੇ ਕਹਿ ਰਹੇ ਆ, ਜਿਹੜੇ ਕਹਿੰਦੇ ਆ ਨਸ਼ਿਆਂ ਕੇ ਵਿਰੁੱਧ ਵਿਰੁੱਧ ਚਲਾਇਆ ਸਾਹਿਬ, ਜੜ ਤੋਂ ਪੱਟਿਆ ਸਾਹਿਬ ਇਹਨੂੰ। ਕਾਰਨ ਕੀ ਹੈ? ਬੇਰੋਜ਼ਗਾਰੀ ਕਾਰਨ ਹੈ ਨਸ਼ੇ ਦੀ। ਵਿਹਲੇ ਬੈਠੇ ਆ ਸਾਰਾ ਦਿਨ, ਥੋੜਾ ਜਿਹਾ ਸ਼ੁਗਲ ਕਰ ਲੈ ਯਾਰ, ਮਾੜਾ ਜਿਹਾ ਬੜਾ ਜੀ। ਕਿਉਂ ਪਹਿਲਾਂ ਲੋਕ ਅਫੀਮ ਕਿਉਂ ਖਾਂਦੇ ਸੀ? ਕੋਈ ਵਿਹਲੇ, ਕੋਈ ਕੰਮ ਤਾਂ ਹੈ ਨਹੀਂ ਸੀ, ਵੀ ਬੈਠੇ ਪਿਣਕ ਲਾ ਕੇ ਬਹਿ ਜਾਓ ਸਾਹਿਬ। ਨਹੀਂ ਹੱਸੋ ਨਾ ਸਾਹਿਬ, ਮੈਂ ਇੱਥੋਂ ਮੈਂ ਨਿਕਲਿਆ ਸਾਹਿਬ, ਮੈਂ ਕੋਈ ਉੱਤੋਂ ਤਾਂ ਟਪਕਿਆ, ਮੈਂ ਮੈਂ ਸਾਰੀ ਦੁਨੀਆਦਾਰੀ ਮੈਂ ਦੇਖੀ ਹੈ ਸਾਹਿਬ। ਉਹ ਕਹਿੰਦੇ ਨਾ, ਮੈਂ ਘੋੜੀ ਚੜ੍ਹਿਆ ਤਾਂ ਨਹੀਂ, ਪਰ ਮੈਂ ਬਰਾਤਾਂ ਚੜ੍ਹਦੀਆਂ ਬਹੁਤ ਦੇਖੀਆਂ ਸਾਹਿਬ। ਮੈਂ ਸਾਰਾ ਕੁਝ ਸਮਝੀ ਬੈਠਾ ਜੋ ਕੁਝ ਹੈ। ਇਹ ਜੋ ਕੁਝ ਹੋ ਰਿਹਾ ਨਾ, ਇਹਦਾ ਜੜੋਂ ਕੱਢਣਾ ਪਊਗਾ ਸਾਹਿਬ। ਆ ਕੋਈ ਪ੍ਰਹਾਰ ਇੱਕ, ਪ੍ਰਹਾਰ ਦੋ, ਆ ਪ੍ਰਹਾਰ ਹੈ ਸਾਹਿਬ ਸਿੱਧਾ ਜੜ ਤੇ ਵੀ ਇਹਨੂੰ ਬੇਰੋਜ਼ਗਾਰੀ ਨੂੰ ਦੂਰ ਕਰੀਏ ਸਾਹਿਬ। ਪੰਜ ਸੌ ਬਿਲੀਅਨ ਡਾਲਰ ਦਾ ਟ੍ਰੇਡ ਖੋਲ੍ਹਿਆ ਸਾਹਿਬ ਅੱਜ ਦੇ ਦਿਨ। ਮੈਂ ਛੋਟਾ ਜਿਹਾ ਅੰਕੜਾ ਦੇ ਦਿਆਂ ਸਾਹਿਬ, ਕਿਉਂਕਿ ਬਿਨਾਂ ਸਟੈਟਿਸਟਿਕਸ ਦੇ ਲੱਗਦਾ ਨਹੀਂ ਵੀ ਕੋਈ ਕਮਲਾ ਗੱਲ ਕਹਿ ਗਿਆ ਹੋਣਾ, ਤਾਂ ਆਪਦੀ ਪੋਲੀਟੀਕਲ ਸਪੀਚ ਨਹੀਂ ਸਾਹਿਬ। ਅੱਜ ਦੇ ਦਿਨ ਅਮਰੀਕਾ ਆ ਗਾਰਮੈਂਟ ਦੀ, ਕੱਪੜਿਆਂ ਦੀ ਹੈ ਜਿਹੜੀ ਰੈਡੀਮੇਡ ਗਾਰਮੈਂਟ ਜਾਂ ਟੈਕਸਟਾਈਲ ਜਿਹੜੀ ਹੈ, ਸਭ ਤੋਂ ਵੱਡੀ ਮਾਰਕੀਟ ਹੈ ਦੁਨੀਆ ਦੇ ਅੰਦਰ। ਤਿੰਨ ਸੌ ਪੰਤਾਲੀ ਬਿਲੀਅਨ ਡਾਲਰ ਦਾ ਉਹ ਖਰੀਦਦੇ ਹੈ, ਕੱਪੜੇ ਖਰੀਦਦੇ ਹੈ, ਤੇ ਉਹਦੇ ਤੇ ਸਾਡਾ ਯੋਗਦਾਨ ਕਿੰਨਾ ਹੈ ਸਾਹਿਬ?
ਸਾਡਾ ਯੋਗਦਾਨ ਕਿੰਨਾ ਹੈ? ਸਾਡਾ ਯੋਗਦਾਨ ਹੈ ਪੰਜ ਪਰਸੈਂਟ, ਚਾਈਨਾ ਦਾ ਸਿਰਫ ਪੈਂਤੀ ਪਰਸੈਂਟ। ਉਹ ਉੱਥੇ ਵੇਚਦੇ ਆ, ਇਸ ਕਰਕੇ ਉੱਥੇ ਸਟੈਂਡਰਡ ਆਫ ਲਿਵਿੰਗ ਉੱਚਾ ਹੈ ਸਾਹਿਬ, ਉਹਨਾਂ ਦਾ ਰੋਜ਼ਗਾਰ ਹੈ, ਲੋਕ ਫੈਕਟਰੀਆਂ ਚੱਲ ਰਹੀਆਂ, ਸਾਡੇ ਵਾਲੀਆਂ ਬੰਦ ਹੋਈ ਜਾ ਰਹੀਆਂ। ਜੇ ਕਿਤੇ ਆ ਮਾਗਾ ਲਾਗੂ ਹੋ ਜਾਂਦਾ ਬਿਨਾਂ ਮਿਗ ਦੇ, ਤਾਂ ਸਭ ਫੈਕਟਰੀਆਂ ਮੈਂ ਬੰਦ ਹੁੰਦਾ ਦਿਖਾ ਦਿੰਦਾ। ਹੁਣ ਕੀ ਹੋਊਗਾ? ਉਹਨਾਂ ਦਾ ਘਟੂਗਾ, ਸਾਡਾ ਵਪਾਰ ਵਧੂਗਾ। ਆ ਇੱਥੋਂ ਜਾਣ ਲੱਗਿਆ ਸੀ ਵੀਅਤਨਾਮ ਚੋਂ, ਬੰਗਲਾਦੇਸ਼ ਵਾਲੇ ਇਹ ਭੇਜੀ ਜਾਂਦੇ ਬਣਾ ਕੇ ਕਿ ਸਾਡੇ ਲੇਬਰ ਸਸਤੀ ਹੈ ਸਰ। ਉਹਨਾਂ ਦਾ ਹੁਣ ਮਹਿੰਗਾ ਹੋ ਗਿਆ। ਜੇ ਸਾਡੇ ਅਠਾਰਾਂ ਤਾਂ ਉਹਨਾਂ ਦੇ ਇੱਕੀ ਪਰਸੈਂਟ ਹੈ ਟੈਰਿਫ, ਉਹਨੇ ਲਾਤਾ, ਉਹ ਮਹਿੰਗੇ ਹੋ ਗਏ ਸਭ, ਸਾਡਾ ਖੁੱਲਿਆ ਸਭ, ਬੱਚਿਆਂ ਨੂੰ ਰੁਜ਼ਗਾਰ ਮਿਲੂਗਾ ਸਭ। ਤੇ ਰੁਜ਼ਗਾਰ ਵੀ ਨਹੀਂ ਸਾਹਿਬ, ਮੋਦੀ ਜੀ ਨੇ ਉਹਦੇ ਵਾਸਤੇ ਗਰਾਊਂਡ ਵਰਕ ਦੇਖੋ, ਇੱਕ ਦਿਨ 'ਚ, Rome was not built in a day, ਆ ਕਿ ਇੱਕ ਦਿਨ 'ਚ ਅਸੀਂ ਵੀ ਬਣ ਜਾਂਗੇ ਸਾਹਿਬ। ਆ ਜਿਹੜੀਆਂ ਸਕੀਮਾਂ ਚਾਲੂ ਕੀਤੀਆਂ, ਕੱਲੇ ਨੌਕਰੀਆਂ ਨਹੀਂ, ਰੋ- ਆਪਣੇ ਆਪ ਤੁਸੀਂ become employer rather than employee। ਆ ਮੁਦਰਾ ਯੋਜਨਾ ਦੇ ਤਹਿਤ ਨੌਜਵਾਨਾਂ ਨੂੰ ਵੀਹ ਵੀਹ ਲੱਖ ਰੁਪਏ ਬਿਨਾਂ ਕੋਲੈਟਰਲ ਸਿਕਿਉਰਿਟੀ, ਵੀ ਮਕਾਨ ਗਿਰਵੀ ਰੱਖ ਦਿਓ ਜੀ, ਕੋਈ ਜ਼ਮੀਨ ਗਿਰਵੀ ਰੱਖੋ, ਹੈ ਹੀ ਨਹੀਂ ਵਿਚਾਰੇ ਗਰੀਬ ਕੋਲ, ਵੀਹ ਲੱਖ ਰੁਪਏ ਲੋਨ ਲਓ, ਕੰਮ ਚਾਲੂ ਕਰੋ। ਸਭ ਤੋਂ ਬੜਾ ਬੈਨੀਫਿਟ ਸਾਹਿਬ ਇਸ ਇੰਡੀਆ ਯੂ ਐਸ ਡੀਲ ਦਾ ਐਮਐਸਐਮਈਜ਼ ਨੂੰ ਹੋਊਗਾ, ਸਾਡੀ ਟੈਕਸਟਾਈਲ ਨੂੰ ਹੋਊਗਾ ਸਾਹਿਬ, ਸਾਡੀ ਦਵਾਈਆਂ ਵਾਲੀ ਕੰਪਨੀਆਂ ਨੂੰ ਹੋਊਗਾ ਸਾਹਿਬ, ਤੇ ਕਿਸਾਨਾਂ ਨੂੰ ਵੀ ਸਾਹਿਬ। ਕਿਸਾਨ ਕੱਲੇ ਝੋਨਾ ਤੇ ਕਣਕ ਤਾਂ ਹੀ ਨਹੀਂ ਸੀਮਿਤ। ਠੀਕ ਹੈ, ਅਸੀਂ ਅਹ, ਸਾਰੇ ਦੇਸ਼ ਦਾ ਢਿੱਡ ਪਾਲਦੇ ਆ, ਪਰ ਭਰ ਲਿਆ ਸਾਹਿਬ ਅਸੀਂ ਢਿੱਡ ਤਾਂ? ਢਿੱਡ ਭਰਨ ਦੇ ਬਾਅਦ ਵੀ ਇੱਛਾਵਾਂ ਹੁੰਦੀਆਂ। ਹੁਣ ਜਿਹੜਾ ਕਿਸਾਨ ਦਾ ਬੇਟਾ ਹੈ, ਉਹ ਅੱਕ ਗਿਆ ਸਾਹਿਬ ਵੀ ਮੈਂ ਹੁਣ, ਉਹ ਪਹਿਲਾਂ ਤਾਂ ਲੂਨਾ ਹੁੰਦੇ ਸੀ, ਹੁਣ ਪਤਾ ਨਹੀਂ ਹੀਰੋ ਹੋਂਡਾ ਤੇ ਚੜ੍ਹਿਆ ਫਿਰਦਾ ਅੱਜ ਕੱਲ੍ਹ, ਉਹ ਵੀ ਦੇਖਦਾ ਵੀ ਮੈਨੂੰ ਚਾਹੀਦੀ ਹੈ ਆ ਜਿਹੜੀ ਹੈ, ਹੈਂ। ਨਹੀਂ, ਕਾਵਾਸਾਕੀ ਨਹੀਂ, ਅੱਜ ਕੱਲ੍ਹ ਤਾਂ ਹਾਰਲੇ ਡੇਵਿਡਸਨ ਮੰਗਦੇ ਆ ਜੀ। ਮੈਂ ਆਪਣੀ ਜ਼ਿੰਦਗੀ ਦਾ, ਮਲਿਕ ਸਾਹਿਬ, ਠੇਕੇਦਾਰ ਸਾਹਿਬ, ਮੈਂ ਪਹਿਲਾ ਹਾਰਲੇ ਡੇਵਿਡਸਨ ਅਮਰੀਕਾ ਤੋਂ ਬਾਅਦ ਗੁਰਦਾਸਪੁਰ ਦੇਖਿਆ ਸੀ, ਜਦੋਂ ਮੈਂ ਉੱਥੇ ਇਲੈਕਸ਼ਨ ਲੜੀ ਜਾਂ ਅਮਰੀਕਾ ਤੋਂ ਕਹਿੰਦੇ ਜੀ ਆਪਾਂ ਸ਼ਹਿਰ 'ਚ ਜਲੂਸ ਕੱਢਣਾ, ਮੋਟਰਸਾਈਕਲ ਤੇ ਚੜ੍ਹ ਕੇ ਚੱਲਦੇ ਆ। ਮੈਂ ਚਲੋ ਜੀ, ਲਿਆ ਕੇ ਮੋਟਰਸਾਈਕਲ ਖੜਾ ਹਾਰਲੇ ਡੇਵਿਡਸਨ, ਮੈਂ ਕਿਹਾ ਮਾਰਿਆ ਪਤੰਦਰ, ਤੁਸੀਂ ਇੱਥੇ ਲਈ ਫਿਰਦੇ ਹੋ। ਸਾਡਾ ਕੋਈ ਨੌਜਵਾਨ ਮੁੰਡਾ ਪਿੰਡ ਦਾ ਸੀ, ਉਹਦੇ ਕੋਲ ਹਾਰਲੇ ਡੇਵਿਡਸਨ ਸੀਗਾ ਸਾਹਿਬ। ਇਹ this is to fulfill the aspiration ਸਾਹਿਬ। ਉਹ ਐਸਪੀਰੇਸ਼ਨ ਉਦੋਂ ਪੂਰੀਆਂ ਹੋਣਗੀਆਂ, ਉਹਦੇ ਨਾਲ ਜੁਗਾੜ ਤਾਂ ਨਹੀਂ ਚੱਲਦਾ, ਇਹਦੇ ਨਾਲ ਖੇਤੀ ਨਾਲ ਤਾਂ ਠੀਕ ਗੁਜ਼ਾਰਾ ਹੋ ਸਕਦਾ sir. We are going from ਗੁਜ਼ਾਰਾ to fulfilling our dreams. ਆ ਜਿਹੜਾ ਰਨਵੇ ਬਣਿਆ ਨਾ ਮਿਗ ਵਾਸਤੇ, this also runway to take off these dreams. ਤੁਸੀਂ ਕੰਮ ਕਰੋ, ਅਸੀਂ ਤੁਹਾਨੂੰ ਸਹਿਯੋਗ ਦਿੰਦੇ ਆ, ਤੁਹਾਡੇ ਵਾਸਤੇ ਬਾਜ਼ਾਰ ਖੋਲਤਾ, ਤੁਹਾਨੂੰ ਅਸੀਂ ਸਾਧਨ ਦਿੰਦੇ ਆ, ਤੁਸੀਂ ਤਗੜੇ ਹੋ ਕੇ ਲੱਗੋ। You have a competitive advantage has been provided ਸਾਹਿਬ, ਵੀ ਜਿਨ੍ਹਾਂ ਨਾਲ ਸਾਡਾ ਮੁਕਾਬਲਾ ਹੈ, ਅਸੀਂ ਉਹਨਾਂ ਤੋਂ ਇੱਕੀ ਹੋ ਗਏ। ਟੈਰਿਫ ਉਹਨਾਂ ਤੇ ਕੀ ਹੈ, ਪਰ ਅਸੀਂ ਕੰਮ 'ਚ ਸਾਡੀ ਕੀਮਤਾਂ ਉਹਦੇ ਜਾ ਕੇ ਵਿਕਣਗੀਆਂ। ਫਾਰਮਿੰਗ ਤੋਂ, ਖੇਤੀ ਤੋਂ ਅੱਗੇ ਨਿਕਲ ਕੇ ਅਗਰ ਆਪਾਂ ਦੇਸ਼ ਦੀ ਤਰੱਕੀ ਕਰਾਣੀ ਹੈ, ਜੇ ਚਾਰ ਬਿਲੀਅਨ ਡਾਲਰ ਤੋਂ ਤੀਹ ਬਿਲੀਅਨ ਡਾਲਰ ਲੈ ਕੇ ਜਾਣਾ ਹੈ ਦੋ ਹਜ਼ਾਰ ਸੰਤਾਲੀ 'ਚ, ਇਹਦੇ ਵਾਸਤੇ ਸਾਹਿਬ we have to become the factory of the world. ਅੱਜ ਤਾਈਂ ਤਾਂ we were only the granary, we were the, ਕਹਿੰਦੇ ਆ ਜੀ ਅੰਨਦਾਤਾ ਹੈ। ਅੰਨਦਾਤਾ ਤਾਂ ਆਪਾਂ ਤਾਂ ਆਪਣੇ ਗੋਦਾਮ ਭਰ ਲਏ ਸਾਹਿਬ, ਹੁਣ ਤਾਂ ਸੜੀ ਜਾਂਦਾ ਉੱਥੇ। ਅਸੀਂ ਅੱਸੀ ਕਰੋੜ ਲੋਕਾਂ ਨੂੰ ਮੁਫਤ ਅਨਾਜ ਦੇਈ ਜਾਂਦੇ ਹਾਂ। ਉਹ ਇਸੇ ਕਰਕੇ ਵੀ ਸਾਡੇ ਕੋਲ ਸਮਰੱਥਾ ਹੈ। We have protected that, we have ring framed that, but at the same time ਨੌਜਵਾਨ ਜਿਹੜੇ ਕਹਿੰਦੇ ਮੈਂ ਖੇਤ ਨਹੀਂ ਜਾਣਾ, ਉਹਨਾਂ ਵਾਸਤੇ ਦਰਵਾਜ਼ੇ ਖੋਲ੍ਹਤੇ ਸਾਹਿਬ। ਇਹਨੂੰ ਇਸ ਦ੍ਰਿਸ਼ਟੀ ਨਾਲ ਦੇਖਣ ਤੇ ਮੇਰੀ ਬੇਨਤੀ ਹੈ ਸਾਡੇ ਕਿਸਾਨ ਸਾਥੀਆਂ ਨੂੰ, ਖਾਸ ਕਰਕੇ ਪੰਜਾਬ ਵਾਲਿਆਂ ਨੂੰ ਸਾਹਿਬ, ਅਗਰ ਤੁਹਾਨੂੰ ਕੋਈ ਖਦਸ਼ੇ ਹੈ, ਛੱਡੋ ਧਾਰੀਵਾਲ ਸਾਹਿਬ ਨੂੰ, ਮੈਂ ਜੋ ਵੀ ਹੈ ਆਈ ਰਿਸਪੈਕਟ ਇਸ ਜੋ ਵੀ ਉਹਨਾਂ ਨੇ ਕਿਹਾ ਤਾਂ ਉਹਨਾਂ ਨੇ ਹੁੰਦਾ ਕਿ ਅੱਜ ਕੱਲ੍ਹ ਆਮ ਆਦਮੀ ਪਾਰਟੀ ਦੇ ਮੰਤਰੀ ਛੱਡ, ਮੁੱਖ ਮੰਤਰੀ ਵੀ ਉਹ ਬੋਲਦਾ ਜੋ ਪਰਚੀ ਦੇ ਦਿੰਦੇ ਆ ਕੇਜਰੀਵਾਲ ਸਾਹਿਬ। ਮੈਂ ਕੇਜਰੀਵਾਲ ਸਾਹਿਬ ਨੂੰ ਕਹਿਣਾ ਚਾਹੂੰਗਾ, ਕੇਜਰੀਵਾਲ ਸਾਹਿਬ ਪੁੱਛ ਲਓ, ਜਿਹੜਾ ਤੁਹਾਡੇ ਤੇ ਕਹਿੰਦੇ ਰੈੱਡ ਸੋਰਗਮ ਦੇ ਉੱਤੇ ਤੁਹਾਨੂੰ ਕੋਈ ਖਦਸ਼ਾ ਹੈ ਵੀ ਉਹ ਤਾਂ ਜਵਾਰ ਕਹਿੰਦੇ ਜੀ। ਮੈਂ ਫਿਰ ਕਿਉਂਕਿ ਆ ਬਹੁਤ ਵੱਡਾ ਵਿਸਤਾਰਿਤ ਹੈ, ਸੌਰੀ ਮੈਂ ਤੁਹਾਨੂੰ, I am not testing your patience ਸਾਹਿਬ। ਮੈਂ ਇੰਨਾ ਕਹਿਣਾ ਚਾਹੂੰਗਾ, ਕੁਛ ਕੀਤਾ ਹੈ ਨਾ, ਉਹਦੀ ਗੰਭੀਰਤਾ ਨੂੰ ਸਮਝਣੀ ਚਾਹੀਦੀ ਹੈ ਸਾਹਿਬ। ਕਿਸੇ ਨੂੰ just for the sake of opposition ਲਾ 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 ਕਰੀ ਜਾਂ ਨਹੀਂ ਸਾਹਿਬ, ਕਿਹੜੇ ਹਾਲਾਤ ਸੀਗੇ, norms have been changed, ਸਾਰਾ ਕੁਝ ਹੀ ਬਦਲ ਗਿਆ ਸਾਹਿਬ। ਕੱਲੇ ਇਹ ਨਹੀਂ ਆ ਜਿਹੜਾ ਆਪਾਂ ਯੂਰਪੀਅਨ ਯੂਨੀਅਨ ਨਾਲ ਸਮਝੌਤਾ ਹੈ, ਇਹਦੇ ਤੇ ਨਹੀਂ ਕੋਈ ਬੋਲਦੇ। ਉਹਨਾਂ ਨੂੰ ਵੀ ਅਮਰੀਕਾ ਦਾ ਭੂਤ ਉਹਨਾਂ ਨੂੰ ਦਿਸੀ ਜਾਂਦਾ ਸੀ, ਉਹਨਾਂ ਨੇ ਉਹ- ਉਹਨਾਂ ਦੇ ਵਿੱਚ ਇਹ ਠੋਕਤੇ ਜੀ ਆਈ ਟੈਰਿਫ। ਮੈਂ ਤਾਂ ਸਿੱਧੀ ਗੱਲ ਕਰੋ, ਠੀਕ ਹੈ, ਆਪਣੀ ਦੋਸਤੀ ਤਾਂ ਹੈ, ਪਰ ਦੋਸਤੀ ਆਪਣੀ ਜਗ੍ਹਾ, ਡੀਲ ਲਿਆਓ, ਡੀਲ ਕਰੋ। ਡੀਲ ਕਰਨ ਵਾਲੇ ਜਿਹਨਾਂ ਕੋਲ ਸੀਗਾ ਸਰਮਾਇਆ, ਸਾਊਦੀ ਅਰੇਬੀਆ ਨੇ ਕਹਿੰਦੇ ਹਵਾਈ ਜਹਾਜ਼ ਸੌ ਮਿਲੀਅਨ ਦਾ ਉਹਨੂੰ ਪ੍ਰੈਜ਼ੈਂਟ ਕਰਤਾ, ਲਓ ਜੀ ਤੁਹਾਡਾ ਪਰਸਨਲ ਤੁਹਾਡੇ ਵਾਸਤੇ। ਹਿੰਦੁਸਤਾਨ ਨੇ ਕੋਈ ਕਿਸੇ ਨੂੰ ਪ੍ਰੈਜ਼ੈਂਟ ਕੁਝ ਨਹੀਂ ਕੀਤਾ ਸਭ। ਅਸੀਂ ਆਪਣੇ ਹਿੱਤਾਂ ਨੂੰ ਸਾਹਮਣੇ ਰੱਖ ਕੇ, ਜਿਵੇਂ ਉਹ ਕਹਿੰਦੇ ਅਮਰੀਕਾ ਫਸਟ, ਅਸੀਂ ਕਿਹਾ ਇੰਡੀਆ ਫਸਟ। ਸਾਡਾ ਜਿਹੜਾ ਸਮਝੌਤਾ ਹੋਇਆ ਹੈ, ਇਹਦੇ ਵਾਸਤੇ ਟੂ ਕਨਵਰਟ, ਜਿਵੇਂ ਕਹਿੰਦੇ ਨਾ ਪੈਨਲਟੀ ਤਾਂ ਸਾਰਿਆਂ ਨੂੰ ਮਿਲਦੀ ਹੈ, ਕਨਵਰਟ ਕੋਈ ਕੋਈ ਕਰਦਾ। ਸਭ ਕਈ ਜਿਹੜੇ ਪਲੇਅਰ ਜਾਣੇ ਕਹਿੰਦਾ ਜੀ ਆਹ ਤਾਂ ਪੈਨਲਟੀ ਕਾਰਨਰ ਦਾ ਮਾਹਿਰ ਹੈ। ਮੈਂ ਸਮਝਦਾ to convert an adversity into an advantage, ਪ੍ਰਧਾਨ ਮੰਤਰੀ ਮੋਦੀ ਉਸ ਫਲਿੱਪ ਦਾ ਜਿਹੜਾ ਨਾ, he is a master of that. ਉਹਨਾਂ ਨੇ ਉਸ ਚੁਣੌਤੀ ਨੂੰ ਇੱਕ ਐਡਵਾਂਟੇਜ ਤਾਂ ਹੁਣ ਪੁੱਛੋ ਐਡਵਾਂਟੇਜ ਕੀ ਹੈ? ਐਡਵਾਂਟੇਜ ਕੀ ਹੈ ਸਾਹਿਬ? ਸਾਡਾ ਜਿਹੜਾ ਮੁਕਾਬਲਾ ਹੈ ਚੀਨ ਨਾਲ, ਤਾਂ ਜੇ ਸਾਡਾ ਤਾਂ ਕੋਈ ਮੁਕਾਬਲਾ, ਮੈਂ ਦੇਖੋ ਮੈਂ ਪ੍ਰੈਕਟੀਕਲ ਗੱਲ ਕਰ ਰਿਹਾ, ਕੋਈ ਕੱਲ੍ਹ ਕਹਦੇ ਜੀ ਉਹ ਤਾਂ ਅਮਰੀਕਾ ਉਹਦੇ ਚੀਨ ਦੇ ਗੁਣ ਗਾਈ ਜਾਂਦੇ। ਸਾਡਾ ਵਪਾਰ ਉਹਨਾਂ ਦੇ ਨਾਲ, ਅੱਜ ਦੇ ਦਿਨ ਸਾਡਾ ਚਾਈਨਾ ਦੇ ਨਾਲ ਪੰਤਾਲੀ ਬਿਲੀਅਨ ਡਾਲਰ ਦਾ ਟ੍ਰੇਡ ਡੈਫਿਸਿਟ ਹੈ। ਅਸੀਂ ਉਹਨਾਂ ਨਾਲ ਵਪਾਰ ਤਾਂ ਕਰਦੇ ਹਾਂ, ਪਰ ਉਹ ਮਾਲ ਸਾਨੂੰ ਸਾਨੂੰ ਭੇਜੀ ਜਾਂਦੇ, ਅਸੀਂ ਖਰੀਦਦੇ ਹਾਂ, ਅਸੀਂ ਉਹਨਾਂ ਨੂੰ ਭੇਜਦੇ ਨਹੀਂ। ਅਸੀਂ ਪਹਿਲਾਂ ਜਿਹੜੇ ਸਮਝੌਤੇ ਸੀਗੇ ਦੋ ਹਜ਼ਾਰ ਚੌਦਾਂ ਤੋਂ ਪਹਿਲੇ, ਸਾਡੇ ਸਮਝੌਤੇ ਸਾਡੇ ਵਾਲੇ ਮਾਤੜਾਂ ਵਰਗੇ ਨਾਲ ਸੀ, ਡਿਵੈਲਪਿੰਗ ਕੰਟਰੀਜ਼ ਨਾਲ ਸੀਗੇ। ਇੱਕ ਕੋਰੀਆ ਨੂੰ ਛੱਡ ਦਈਏ, ਇੱਕ ਜਾਪਾਨ ਨੂੰ ਛੱਡ ਦਈਏ, ਬਾਕੀ ਸਾਰੀਆਂ ਨਾਲ ਜੇ ਬਰਾਬਰ ਪੜੋਸ ਵਾਲੇ ਮੁਲਕ ਹੈ ਇਹਨਾਂ ਨਾਲ ਸੀਗੇ। ਇਹ ਤਾਂ ਆਪਣੇ ਕੰਪੀਟੀਟਰ ਹੈ, ਕੰਪੀਟੀਟਰ ਇਨ ਦਾ ਸੈਂਸ ਵੀ ਵੀਅਤਨਾਮ ਚੋਂ, ਬੰਗਲਾਦੇਸ਼ ਚੋਂ, ਇੱਥੋਂ ਜਿਹੜਾ ਕੱਪੜਾ ਬਣ ਕੇ ਜਾਂਦਾ, ਉੱਥੇ ਵੀ ਦਿਹਾੜੀ ਇੰਨੀ ਕੁ ਹੈ ਜਿੰਨੀ ਆਪਣੀ ਆਪਣੇ ਤੋਂ ਘੱਟ ਹੈ, ਇਸ ਕਰਕੇ ਉਹ ਸਸਤਾ ਭੇਜੀ ਜਾਂਦੇ ਸੀਗੇ। ਉਹਨਾਂ ਤੋਂ ਵੀ ਆਪਾਂ ਪਿਛੜ ਗਏ। They have a larger share of American market. America 'ਚੋਂ ਖੁਸ਼ਬੂ ਨਹੀਂ ਆਉਂਦੀ ਸਭ ਕੋਈ।
ਅਮਰੀਕਾ ਦੁਨੀਆ ਦਾ ਸਭ ਤੋਂ ਵੱਡਾ ਇੱਕ ਬਾਜ਼ਾਰ ਹੈ ਸਾਹਿਬ, ਜਿੱਥੇ ਲੋਕ ਖਰੀਦਣ, ਉਹਨਾਂ ਕੋਲ ਪਰਚੇਜ਼ਿੰਗ ਪਾਵਰ ਹੈ, ਅਸੀਂ ਆਪਣਾ ਜਾ ਕੇ ਸਮਾਨ ਵੇਚਣਾ ਹੈ। ਇਹਦੇ ਨਾਲ ਦਰਵਾਜ਼ੇ ਖੋਲ੍ਹੇ ਸਾਹਿਬ। ਆਹ ਦਰਵਾਜ਼ੇ ਤੇ ਉਦੋਂ ਖੋਲ੍ਹੇ ਹੈ, ਉਸ ਹਿਸਾਬ ਨਾਲ ਖੋਲ੍ਹੇ ਹੈ। ਖੋਲ੍ਹਣ ਨੂੰ ਤਾਂ ਜੀ ਹਲੋ ਜੀ ਅਸੀਂ ਉਹ ਕਹਿੰਦੇ ਸਰੈਂਡਰ ਕਰਤਾ, ਸਰੈਂਡਰ ਨਹੀਂ ਸਾਹਿਬ, it has been negotiated at par. Neither anybody has lost, everybody, both of them have gained. ਉਹਨਾਂ ਦਾ ਮਾਗਾ, ਸਾਡਾ ਮਿਗ। ਸਾਡਾ ਮਿਗ ਹੈ ਨਾ, ਉਹ ਮਿਗ ਹੈ ਚੱਲੂਗਾ ਸਾਹਿਬ। ਇਹਦੇ ਨਾਲ ਇੰਡਸਟਰੀ ਤੇ ਟ੍ਰੇਡ ਨੂੰ ਜਿਹੜਾ ਹੁੰਗਾਰਾ ਮਿਲੂਗਾ, ਕਿਉਂ ਮਿਲੂਗਾ? ਤੁਸੀਂ ਪੜੋਸੀਆਂ ਦੇ ਦੇਖੋ ਐਡਵਾਂਟੇਜ ਕਿੱਥੇ ਸੀ ਇਹਦੇ ਵਿੱਚ। ਜਿੰਨਾ ਹੁਣ ਇਹਨਾਂ ਨੇ ਟੈਰਿਫ ਲਾਇਆ ਹੈ, ਅੱਜ ਦੇ ਦਿਨ ਸਾਡਾ ਟੈਰਿਫ ਸਾਡੇ ਜਿਹੜੇ ਕੰਪੀਟੀਸ਼ਨ ਵਾਲੇ ਮੁਲਕ ਹੈ, ਜਿਹੜੇ ਅਮਰੀਕਾ ਨੂੰ ਮਾਲ ਭੇਜਦੇ, ਸਾਰਿਆਂ ਤੋਂ ਘੱਟ ਹੈ। ਉਹਨਾਂ ਦੇ ਦੋ ਪਰਸੈਂਟ ਆਪਣੇ ਤੋਂ ਫਾਲਤੂ ਹੈ, ਇੱਕ ਪਰਸੈਂਟ ਫਾਲਤੂ ਹੈ। ਆ ਜਿਹੜੇ ਐਡੇ ਵੱਡੇ ਪੰਜ ਸੌ ਬਿਲੀਅਨ, ਜ਼ੀਰੋ ਨਹੀਂ ਗਿਣੀਆਂ ਜਾਣੀਆਂ ਸਾਹਿਬ, ਕਿੰਨੀ ਜ਼ੀਰੋ ਲੱਗਦੀ ਹੈ ਮੇਰੇ ਵਰਗੇ ਮਾਤੜ ਤੋਂ ਤਾਂ। ਉਹ ਟ੍ਰੇਡ ਦੇ ਵਾਸਤੇ ਦਰਵਾਜ਼ੇ ਖੋਲ੍ਹੇ ਹੈ ਵੀ ਤੁਸੀਂ ਆ ਅਸੀਂ ਟ੍ਰੇਡ ਉੱਥੇ ਕਰਾਂਗੇ, ਉਹ ਸਾਨੂੰ ਭੇਜਣ ਦੀ ਸਾਨੂੰ ਲੋੜ ਹੈ ਸਾਹਿਬ। ਅਸੀਂ ਮਿਗ ਤਾਂ ਨਹੀਂ ਖਰੀਦਦੇ, ਪਰ ਅਸੀਂ ਐਫ ਪੈਂਤੀ ਖਰੀਦਣ ਨੂੰ ਤਿਆਰ ਬੈਠੇ ਹਾਂ ਵੀ ਉੱਥੋਂ ਐਫ ਪੈਂਤੀ ਲੈਣਾ ਹੈ, ਕਿਉਂਕਿ ਸਾਡਾ ਪੜੋਸ ਗੁਆਂਢੀ ਜਿਹੜਾ ਬੈਠਾ ਇਸ ਕਿਸਮ ਦੀ ਨੀਤ ਲਈ ਬੈਠਾ ਹੈ। ਸਾਨੂੰ ਟੈਕਨੋਲੋਜੀ ਚਾਹੀਦੀ ਹੈ, ਸਾਨੂੰ ਡੇਟਾ ਸੈਂਟਰ ਇੱਥੇ ਚਾਹੀਦੇ ਹੈ, ਸਾਨੂੰ ਇੱਥੇ ਚਿਪ ਮੈਨੂਫੈਕਚਰਿੰਗ, ਚਿਪ ਚਿਪਸ ਨਹੀਂ ਸਾਹਿਬ, ਮੈਂ ਸੈਮੀਕੰਡਕਟਰ ਦੀ ਗੱਲ ਕਰੀ ਜਾਂਦਾ ਵੀ ਸੈਮੀਕੰਡਕਟਰ ਵਾਲੇ ਜਿਹੜੇ ਹੈ ਕੰਪਿਊਟਰ ਟੈਕਨੋਲੋਜੀ, ਸਾਨੂੰ ਆਰਟੀਫੀਸ਼ੀਅਲ ਇੰਟੈਲੀਜੈਂਸ ਵਾਸਤੇ ਇਹ ਸਾਰੀ ਚੀਜ਼ਾਂ ਦੀ ਲੋੜ ਹੈ। ਅਸੀਂ ਉਹਨਾਂ ਨੂੰ ਉਹ ਦਿੱਤਾ ਜਿਹੜਾ ਉਹਨਾਂ ਦੇ ਮਤਲਬ ਦਾ ਹੈ, ਸਾਨੂੰ ਲੋੜ ਸੀ। ਅਸੀਂ ਆਪਣਾ ਬਾਜ਼ਾਰ ਸਾਹਮਣੇ ਉਹਨਾਂ ਦਾ ਖੋਲ੍ਹ ਲਿਆ ਵੀ ਉਹਨੂੰ ਅਸੀਂ ਭੇਜਾਂਗੇ। Because ਮੇਰਾ ਮੰਨਣਾ ਸਾਹਿਬ, ਮੈਂ ਜਿਹੜਾ ਸਭ ਤੋਂ ਜ਼ਿਆਦਾ ਖਦਸ਼ਾ ਇਹਨਾਂ ਨੇ ਪੈਦਾ ਕੀਤਾ ਹੈ, ਜਿਹੜੇ ਲੋਕ ਸਾਡੇ ਕਿਸਾਨ ਆਗੂ ਹੈ ਜਿਨ੍ਹਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਉੱਤੋਂ ਕਾਂਗਰਸ ਵਾਲੇ ਜਾਂ ਦੂਜੇ ਪਾਰਟੀਆਂ ਲੱਗ ਕੇ, ਜੀ ਇਹ ਤਾਂ ਤੁਹਾਡਾ ਲੁੱਟ ਕੇ ਲੈ ਗਏ, ਨਾ ਲੁੱਟ ਕੇ ਲੈ ਗਏ। ਉਹਦੇ ਵਾਸਤੇ ਸਭ ਉਹਨਾਂ ਨੂੰ ਮੇਰੀ ਬੇਨਤੀ ਹੈ, ਗੁੰਮਰਾਹ ਨਾ ਕਰੋ ਸਾਹਿਬ। I am not challenging them ਸਾਹਿਬ, ਮੈਂ ਇੱਥੇ ਕੋਈ ਚੈਲੰਜ ਅਮਰੀਕਾ ਵਾਂਗੂ ਚੈਲੰਜ ਨਹੀਂ ਕਰਨ ਆਇਆ। ਮੇਰੇ ਇੱਕ ਬੇਨਤੀ ਹੈ, ਤੁਹਾਡੇ ਕੀ ਖਦਸ਼ੇ ਮੈਨੂੰ ਆਹ ਦੱਸੋ। ਐਜ਼ ਏ ਪੰਜਾਬੀ ਮੈਂ ਗੱਲ ਕਰ ਰਿਹਾ, ਮੈਂ ਧਾਰੀਵਾਲ ਸਾਹਿਬ ਵਾਂਗੂ ਮਹਾਰਾਸ਼ਟਰ ਦਾ ਠੇਕਾ ਨਹੀਂ ਲੈ ਰੱਖਿਆ ਮੈਂ। ਸਾਡਾ, they are part of us. ਅਸੀਂ ਬੀਜੇਪੀ ਨੈਸ਼ਨਲ ਪਾਰਟੀ ਹੈ, ਗਵਰਨਮੈਂਟ ਹੈ, ਨਹੀਂ ਅਸੀਂ ਵੀ responsible for that, but as a B J P president of Punjab B J P, ਮੈਂ ਕਹਿੰਦਾ ਪੰਜਾਬ ਦਾ ਦੱਸੋ ਕਿਹੜੇ ਕਿਸਾਨ ਦਾ ਕੀ ਨੁਕਸਾਨ ਹੋਇਆ ਇਹਦੇ ਵਿੱਚ? ਕੋਈ ਤੁਹਾਨੂੰ ਲੱਗਦਾ ਵੀ ਨੁਕਸਾਨ ਹੈ? Everything has been ring frame, ਕਹਿੰਦਾ ਰਿੰਗ ਫਰੇਮ ਕਰਕੇ ਲਕਸ਼ਮਣ ਰੇਖਾ ਖਿੱਚਤੀ ਜੀ ਉਹਨਾਂ ਨੇ ਵੀ ਆਹ ਤੀਰ ਨਾਲ ਆਹ ਖਿੱਚਤਾ ਜੀ, ਟਰੰਪ ਸਾਹਿਬ ਇਹਦੇ ਤਾਂ ਨੇੜੇ ਨਾ ਆਇਓ। ਤੇ ਬਾਕੀ ਤੁਸੀਂ ਬੋਲੋ, ਹੋਰ ਕੀ ਗੱਲ ਕਰਦੇ ਹੋ? ਜਿਹਦੇ ਵਿੱਚ ਪੰਜਾਬ ਦੀ ਇੱਕ ਇੱਕ ਜਿੰਸ ਹੈਜ਼ ਬੀਨ ਪ੍ਰੋਟੈਕਟਿਡ ਵੀ ਉਹਦਾ ਇਸ ਡੀਲ ਨਾਲ ਕੋਈ ਲੈਣਾ ਦੇਣਾ ਨਹੀਂ। ਨਾ ਤਾਂ ਅਸੀਂ ਦਰਵਾਜ਼ਾ ਕਿਸੇ ਨੂੰ ਖੋਲ੍ਹਣ ਦੇਣਾ, ਨਾ ਹੀ ਕਿਸੇ ਨੂੰ ਅੰਦਰ ਵੜਨ ਦੇਣਾ। ਆ ਸਾਡੇ ਆਪਣਾ ਕੋਰ ਸਟਰੈਂਥ, ਜਿਵੇਂ ਨੌਜਵਾਨ ਸਾਥੀ ਖੜੇ ਹੈ, ਨੌਜਵਾਨ ਜਦੋਂ ਨਿਕਲਦੇ ਹੈ ਕਹਿੰਦੇ ਨੇ ਉਹ ਜਿਹੜੇ ਉਹਨਾਂ ਦੇ ਬਾਡੀ ਇੰਸਟ੍ਰਕਟਰ ਹੈ, ਜਿਮ ਇੰਸਟ੍ਰਕਟਰ ਹੈ, ਉਹ ਕਹਿੰਦੇ ਕੋਰ ਨੂੰ ਮਜ਼ਬੂਤ ਕਰੋ ਸਾਹਿਬ, strengthen your core. So Modi Sahib, under Modi Sahib's guidance, ਉਹਨਾਂ ਦੀ team led by Piyush Goyal ji has ring framed our core strength, ਜਿਹੜੀ ਜ਼ਰੂਰਤ ਹੈ। ਦੇਖੋ, ਬਿਨਾਂ ਕਿਸਾਨ ਦੇ ਸਾਹਿਬ ਆਪਾਂ ਟ੍ਰੇਡ ਦਾ ਕਰਾਂਗੇ ਕੀ? ਢਿੱਡ 'ਚ ਨਾ ਹੋਣ ਰੋਟੀਆਂ, ਸਭੇ ਗੱਲਾਂ ਖੋਟੀਆਂ ਸਾਹਿਬ। ਇਸ ਕਰਕੇ ਕਿਸਾਨੀ ਬਚਾ ਕੇ ਤੇ ਅੱਗੇ ਦਾ ਫਿਊਚਰ ਦਾ ਦਰਵਾਜ਼ਾ ਖੋਲ੍ਹਿਆ ਸਾਹਿਬ। We have created a runway for our MiG. ਉਹ ਰਨਵੇ ਜਿਹੜਾ ਬਣਾਇਆ ਨਾ, deal is basically a runway, we have made a runway. ਮੈਂ ਕਿਸਾਨ ਹਾਂ ਸਾਹਿਬ ਬੇਸਿਕਲੀ, ਕਿਸੇ ਵੀ ਫਾਰਮ 'ਚ ਕਹਿ ਲਓ, ਕਿਤੇ ਵੀ ਬੈਠਾ ਹਾਂ, ਕਿਸੇ ਰੂਪ 'ਚ ਹਾਂ, ਬੇਸਿਕਲੀ ਮੈਂ ਕਿਸਾਨ ਹਾਂ ਸਾਹਿਬ। ਤੇ ਪਰ ਮੈਂ ਮੈਂ ਕਿਉਂ ਸਭ ਇਹਨਾਂ ਨੇ ਕਿਸੇ ਸਾਥੀ ਨੂੰ ਪੁੱਛ ਲਓ ਜਾ ਕੇ, ਉਗਰਾਹਾਂ ਸਾਹਿਬ ਨੂੰ ਪੁੱਛ ਲਓ, ਕਿਹੜੀ ਗੱਲ ਆਊਗੀ ਸਭ ਤੋਂ ਪਹਿਲਾਂ, ਰਾਜੇਵਾਲ ਸਾਹਿਬ ਨੂੰ ਪੁੱਛ ਲਓ ਕੀ ਕਹਿਣਗੇ। ਕਿਸਾਨੀ ਤਾਂ ਲਾਹੇਵੰਦ ਧੰਦਾ ਹੈ ਨਹੀਂ ਸਾਹਿਬ, ਆਹ ਧੰਦਾ ਨਹੀਂ ਸਾਹਿਬ। ਪਹਿਲੀ ਗੱਲ ਤਾਂ this is a way of living. ਮੈਂ ਮੰਨਦਾ ਸਾਡਾ ਸਾਡੇ ਖੂਨ 'ਚ ਹੈ ਸਾਹਿਬ, ਸਾਨੂੰ ਹੋਰ ਕੋਈ ਕੰਮ ਆਉਂਦਾ ਨਹੀਂ, ਇਸ ਕਰਕੇ ਕਰੀ ਜਾਂਦੇ, ਅਸੀਂ ਤੇ ਕਰੀ ਜਾਂਦੇ ਹਾਂ, ਪਰ ਲਾਹੇਵੰਦ ਹੈ ਨਹੀਂ। ਮੇਰਾ ਸਵਾਲ ਹੈ ਸਾਹਿਬ, ਮੈਨੂੰ ਨਹੀਂ ਪਤਾ, ਮੈਂ ਘੋਖਿਆ ਨਹੀਂ, ਮੈਂ ਮੇਰੇ ਦਿਮਾਗ 'ਚ ਆਈ, ਪਰ ਰਾਤ ਨੂੰ ਲੇਟ ਮੈਂ ਸੋਚਿਆ ਮੈਂ ਕਿ ਜਾ ਕੇ ਗੱਲ ਕਰਾਂਗੇ। ਮੈਂ ਕਿਤੇ ਪੁੱਛੂੰਗਾ ਰਾਜੇਵਾਲ ਸਾਹਿਬ ਨੂੰ, ਤੁਹਾਡੇ ਬੱਚਿਆਂ 'ਚੋਂ ਕਿੰਨੇ ਕੁ ਬੱਚੇ ਖੇਤੀ ਕਰੀ ਜਾਂਦੇ ਆ? ਉਗਰਾਹਾਂ ਸਾਹਿਬ ਨੂੰ ਪੁੱਛੂੰਗਾ, ਕਿਉਂਕਿ ਮੈਂ ਮੇਰਾ ਪੋਤਾ ਹੈ ਸਾਹਿਬ। ਦਾ ਬਹੁਤ ਧੰਨਵਾਦ, ਤੁਸੀਂ ਸਾਰੇ ਮੀਡੀਆ ਦੇ ਸਾਰੇ ਸਾਥੀ ਇੱਥੇ ਇਕੱਠੇ ਹੋਏ ਹੋ। ਨਹੀਂ ਮੰਨਦੇ ਤੇ ਸਰ ਹੈ ਆ ਰਹੀ ਹੈ ਬਸ।
ਸਰ ਇੱਦਾਂ ਹੀ ਬੋਲ ਆ ਰਹੀ, ਆ ਰਹੀ।
ਤੁਸੀਂ ਸਾਰੇ ਸਾਥੀ ਬੜੇ ਸ਼ਾਰਟ ਨੋਟਿਸ ਤੇ ਆਏ ਹੋ, ਪਰ ਮੁੱਦਾ ਬਹੁਤ ਗੰਭੀਰ ਹੈ ਸਾਹਿਬ। ਦੇਸ਼ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਹੋ ਰਹੀ ਹੈ ਤੇ ਦੇਸ਼ ਦੀ ਜ਼ਿੰਮੇਵਾਰੀ ਤਾਂ ਸਾਂਭਣ ਵਾਲੇ ਸਾਂਭ ਲੈਣਗੇ, ਪਰ ਪੰਜਾਬ ਦੇ ਪ੍ਰਤੀ ਅਸੀਂ ਜਵਾਬਦੇਹ ਹਾਂ ਸਾਹਿਬ। ਬੀਜੇਪੀ ਪੰਜਾਬ ਦੇ ਸਾਰੇ ਸਾਥੀ, ਅਸੀਂ ਪੰਜਾਬ ਦੇ ਹਿੱਤਾਂ ਤੇ ਪਹਿਰਾ ਦੇਣ ਵਾਸਤੇ ਇੱਥੇ ਬੈਠੇ ਹਾਂ ਤੇ ਸਾਡੀ ਜ਼ਿੰਮੇਵਾਰੀ ਵੀ ਬਣਦੀ ਹੈ ਵੀ ਸਾਡੇ ਲੋਕਾਂ ਨੂੰ ਕੋਈ ਗੁੰਮਰਾਹ ਕਰਕੇ ਕੋਈ ਹੋਰ ਪਾਸੇ ਨਾ ਤੋਰ ਕੇ ਲੈ ਜੇ, ਕੋਈ ਠੱਗ ਕੇ ਨਾ ਲੈ ਜੇ, ਕੋਈ ਲੋਕਾਂ ਨੂੰ ਐਵੇਂ ਭੜਕਾਉਣ ਵਾਲੀ ਗੱਲ ਕਿਤੇ ਨਾ ਕੋਈ ਕਰ ਜੇ। ਆਹ ਮੁੱਦਾ ਜਿਹੜਾ ਮੈਂ ਤੁਹਾਡੇ ਕੋਲ ਲੈ ਕੇ ਆਇਆ ਪਿਛਲੇ ਕਈ ਦਿਨਾਂ ਤੋਂ, ਖਾਸ ਤੌਰ ਤੇ ਨੈਸ਼ਨਲ ਲੈਵਲ ਤੇ ਕਾਂਗਰਸ ਪਾਰਟੀ, ਇੱਥੇ ਤਾਂ ਵੈਸੇ ਤਾਂ ਭਗਵੰਤ ਮਾਨ ਜੀ ਚੁੱਪ ਬੈਠੇ ਹੈ, ਪਰ ਕੱਲ੍ਹ ਉਹਨਾਂ ਦੇ ਮੰਤਰੀ ਨੇ, ਧਾਰੀਵਾਲ ਸਾਹਿਬ ਨੇ ਬਿਆਨ ਕਈ ਛੱਡੇ ਸੀ, ਉਹਨੂੰ ਦੇਖ ਕੇ ਮੈਨੂੰ ਲੱਗਿਆ ਵੀ ਬੜਾ ਜ਼ਰੂਰ ਜ਼ਰੂਰੀ ਹੈ ਮਸਲਾ ਕਿ ਗਲਤਫਹਿਮੀਆਂ ਦੂਰ ਕੀਤੀਆਂ ਜਾਣ। ਆਹ ਮਸਲਾ ਹੈ ਜਿਹੜਾ ਹਿੰਦੁਸਤਾਨ ਤੇ ਅਮਰੀਕਾ ਦਾ ਜਿਹੜਾ ਇੰਡੋ ਯੂ ਐਸ ਡੀਲ ਹੋਈ ਹੈ, ਵਪਾਰ ਜਿਹੜਾ ਸਮਝੌਤਾ ਹੋਇਆ, ਉਹਨੂੰ ਲੈ ਕੇ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਹੈ। ਮੇਰੀ ਬੇਨਤੀ ਤੁਹਾਡੇ ਰਾਹੀਂ ਹੈ ਵੀ ਪਹਿਲੇ ਤਾਂ ਸਾਰਾ ਇਹਦਾ ਬੈਕਗ੍ਰਾਉਂਡ ਸਮਝੀਏ ਆਪਾਂ ਵੀ ਕਿੱਥੋਂ ਮਸਲਾ ਚਾਲੂ ਹੋਇਆ, ਕਿਉਂ ਆ ਲੋੜ ਆਈ ਵੀ ਇੱਕਦਮ ਹੀ ਆ। ਪਰ ਆਹ ਮਸਲਾ ਸਿਰਫ ਹਿੰਦੁਸਤਾਨ ਤਾਈਂ ਸੀਮਿਤ ਨਹੀਂ ਸਾਹਿਬ। ਜਿਹੜੇ ਦੁਨੀਆ ਦੀ ਸੁਪਰ ਪਾਵਰ ਵੱਜਦੀਆਂ ਸੀਗੀਆਂ, ਪਹਿਲਾਂ ਦੋ ਸੀਗੀਆਂ, ਫਿਰ ਉਹ ਰਸ਼ੀਆ ਉਹ ਥੋੜ੍ਹਾ ਜਿਹਾ ਪਾਸੇ ਹੋ ਗਿਆ ਤੇ ਚੀਨ ਵਾਲੇ ਅੱਗੇ ਆ ਗਏ, ਪਰ ਅਮਰੀਕਾ ਆਪਣੀ ਥਾਂ ਖੜ੍ਹਾ ਹੈ। ਅਮਰੀਕਾ ਦੇ ਹੁਕਮਰਾਨ ਦਾ ਜਿਹੜਾ ਰਵੱਈਆ ਹੈ, ਮੈਂ ਕੋਈ ਕਿਸੇ ਨੂੰ ਦੋਸ਼ ਨਹੀਂ ਦੇ ਰਿਹਾ, ਉਹਨਾਂ ਦਾ ਆਪਣਾ ਰਵੱਈਆ, ਉਹਨਾਂ ਦੇ ਜਿਹੜੇ ਪ੍ਰੈਜ਼ੀਡੈਂਟ ਦਾ ਰਵੱਈਆ ਮਿਸਟਰ ਟਰੰਪ, ਉਹ ਰਵੱਈਏ ਨੇ ਕੱਲੇ ਹਿੰਦੁਸਤਾਨ ਦੇ ਅੰਦਰ ਨਹੀਂ, ਪੂਰੀ ਦੁਨੀਆ ਦੇ ਅੰਦਰ ਉਹਨਾਂ ਦੇ ਆਪਣੇ ਜਿਹੜੇ ਸਾਥੀ ਹੈ, ਪੜੋਸੀ ਮੁਲਕ ਹੈ, ਚਾਹੇ ਕੈਨੇਡਾ, ਉਹ ਕੈਨੇਡਾ ਨੂੰ ਤਾਂ ਹਮੇਸ਼ਾ ਲੋਕ ਅਮਰੀਕਾ ਦਾ ਐਕਸਟੈਂਸ਼ਨ ਸਮਝਦੇ ਸੀ ਵੀ ਆਹ ਐਨੈਕਸੀ ਹੈ ਉਹਨਾਂ ਦੀ, ਉੱਥੇ ਵੀ ਤੇ ਜਿਨ੍ਹਾਂ ਦੇ ਨਾਲ ਉਹਨਾਂ ਦਾ ਐਡਾ ਲੰਬਾ ਚੌੜਾ ਨੇਟੋ ਦਾ ਪ੍ਰਬੰਧ ਹੈ, ਚਾਹੇ ਯੂਰਪੀਅਨ ਯੂਨੀਅਨ ਨਾਲ, ਸਾਰਿਆਂ ਨੂੰ ਵਕਤ ਪਾ ਰੱਖਿਆ ਸੀਗਾ। ਕਿਸੇ ਦੇ ਪੱਚੀ ਪਰਸੈਂਟ, ਹਿੰਦੁਸਤਾਨ ਦੇ ਪੰਜਾਹ ਪਰਸੈਂਟ ਤੇ ਸਾਰਿਆਂ ਦੇ ਟੈਕਸ ਲਾ ਲਾ ਕੇ, ਟੈਰਿਫ ਲਾ ਲਾ ਕੇ ਇੱਕ ਬੜਾ ਅਸਮੰਜਸ ਦੀ ਤੇ ਚਿੰਤਾਜਨਕ ਸਥਿਤੀ ਬਣਾ ਕੇ ਖੜੀ ਕਰਤੀ ਸੀ ਸਾਹਿਬ। ਪਰ ਉਹਨਾਂ ਹਾਲਾਤਾਂ ਦੇ ਵਿੱਚੋਂ ਕਿਸ ਤਰ੍ਹਾਂ ਦੇਸ਼ ਨੂੰ ਕੱਢ ਕੇ ਲੈ ਕੇ ਆਣਾ ਹੈ, ਆਪਣੇ ਦੇਸ਼ ਦੇ ਹਿੱਤਾਂ ਤੇ ਪਹਿਰਾ ਦਿੰਦੇ ਹੋਏ ਕਿਸ ਤਰ੍ਹਾਂ ਉਹ ਇੱਕ ਔਖੀ ਜਿਹੜੀ ਘੜੀ ਸੀਗੀ, ਆਪਦਾ ਤਾਂ ਮੈਂ ਨਹੀਂ ਕਹੂੰਗਾ ਇਹਨੂੰ, ਆਪਦਾ ਤਾਂ ਨਹੀਂ ਸੀ, ਪਰ ਇੱਕ ਚੈਲੰਜ, ਇੱਕ ਚੁਣੌਤੀ ਜ਼ਰੂਰ ਸੀਗੀ। ਇੱਕ ਚੁਣੌਤੀ ਬਣ ਗਈ ਵੀ ਪੰਜਾਹ ਫੀਸਦੀ ਜਦੋਂ ਟੈਰਿਫ ਲਾ ਕੇ ਤੇ ਹਿੰਦੁਸਤਾਨ ਕਿਵੇਂ ਕੰਪੀਟ ਕਰੂਗਾ ਦੁਨੀਆ ਦੇ ਨਾਲ। ਦੁਨੀਆ ਦਾ ਇੱਕ ਪਾਸੇ ਆਪਾਂ ਆਪਣੀ ਇਕਨੋਮੀ ਜਿਹੜੀ ਹੈ, ਅਰਥਚਾਰਾ ਵਧਾ ਕੇ ਦੁਨੀਆ ਦੇ ਤੀਜੇ ਨੰਬਰ ਦੀ ਇਕਨੋਮੀ ਬਣਨਾ ਚਾਹੁੰਦੇ ਹਾਂ, ਉਹਨਾਂ ਹਾਲਾਤਾਂ 'ਚ ਕਿਸ ਤਰ੍ਹਾਂ ਸਰਵਾਈਵ ਕਰਾਂਗੇ, ਕਿਵੇਂ ਅੱਗੇ ਡਿਵੈਲਪਮੈਂਟ ਹੋਊਗੀ? ਇਸ ਗੱਲ ਵਾਸਤੇ ਮੈਂ ਇੰਨਾ ਹੀ ਕਹੂੰਗਾ, ਇੱਕ ਦੋ ਲਾਈਨਾਂ ਜਿਹੜੀਆਂ ਆਮ ਬੰਦਾ ਸਮਝ ਸਕੇ, ਕਿਉਂ ਮੈਂ ਵੈਸੇ ਡਿਗਰੀ ਤਾਂ ਮੇਰੇ ਕੋਲ ਵੀ ਹੈ, ਮੈਂ ਵੀ ਐਮਬੀਏ ਕਰੀ ਫਿਰਦਾ, ਮਾੜੀ ਮੋਟੀ ਇਕਨੋਮਿਕਸ ਵੀ, ਇਕਨੋਮਿਕਸ ਆਨਰਸ ਵੀ ਕੀਤੀ ਹੈ, ਪਰ ਮੈਂ ਇੱਕ ਕਿਸਾਨ ਪਹਿਲਾਂ ਇਹ ਪੇਂਡੂ ਪਿਛੋਕੜ ਤੋਂ ਆਉਂਦਾ, ਬਸ ਕਰਕੇ ਮੈਂ ਐਜ਼ ਐ ਕਿਸਾਨ, ਐਜ਼ ਐ ਲੇਮੈਨ ਮੈਂ ਉਸ ਖਦਸ਼ੇ ਤੋਂ ਆਪ ਪਰਿਚਿਤ ਹਾਂ ਸਾਹਿਬ। ਮੈਂ ਇੰਨਾ ਹੀ ਕਹੂੰਗਾ ਕਿ हम लाए हैं तूफान से कश्ती निकाल के, हम लाए हैं तूफान से कश्ती निकाल के। ਕੌਣ ਲਿਆਇਆ ਕਸ਼ਤੀ ਕੱਢ ਕੇ ਸਾਹਿਬ? ਪ੍ਰਧਾਨ ਮੰਤਰੀ ਮੋਦੀ ਜੀ। ਐਡੀ ਸਿਚੁਏਸ਼ਨ 'ਚ ਜਿਸ ਦਿਨ ਪ੍ਰੈਜ਼ੀਡੈਂਟ ਟਰੰਪ, ਜਿਵੇਂ ਕੋਈ ਇੰਗਲਿਸ਼ ਦੀ ਮੁਹਾਵਰਾ ਹੈ ਨਾ, ਕਹਿੰਦਾ ਬਲੋਇੰਗ ਹੌਟ, ਬਲੋਇੰਗ ਕੋਲਡ, ਇੱਕ ਦਿਨ ਬਿਆਨ ਛੱਡ ਦਿੰਦੇ ਸੀ ਜੀ ਇਹ ਤਾਂ ਮਾੜੇ ਹੈ ਜੀ, ਮੈਂ ਤਾਂ ਐਂ ਕਰ ਦੂੰਗਾ। ਦੂਜੇ ਦਿਨ ਕਹਿ ਦਿੰਦੇ ਸੀ ਮੋਦੀ ਸਾਹਿਬ ਤਾਂ ਮੇਰੇ ਦੋਸਤ ਹੀ ਬਹੁਤ ਆ, India is a great country, has a great leader। ਤੇ ਉਹ ਜਿਹੜਾ ਇੱਕ ਰਵੱਈਆ ਉਹਨਾਂ ਦੇ ਬਾਕੀ ਜਿਹੜਾ ਆਲਾ ਦੁਆਲਾ ਸੀ, ਕੋਈ ਸੈਕਟਰੀ ਕਾਮਰਸ ਹੈ, ਕੋਈ ਫਲਾਣਾ, ਉਹ ਰੋਜ਼ ਕੋਈ ਨਾ ਕੋਈ ਬਿਆਨ ਛੱਡੀ ਰੱਖਦੇ ਸੀਗੇ। ਵਕਤ ਪੈ ਗਿਆ ਸੀ ਸਾਰੀ ਇੰਡਸਟਰੀ ਨੂੰ ਕਰਾਂਗੇ ਕੀ? ਸੋ ਉਸ ਹਾਲਾਤ ਦੇ ਵਿੱਚ ਇਹ ਜਿਹੜੇ ਲੋਕ ਅੱਜ ਕ੍ਰਿਟਿਸਾਈਜ਼ ਕਰ ਰਹੇ ਹੈ, ਸਾਰਾ ਸਾਰਾ ਕੁਝ ਸੁਖਾਵਾਂ ਨਹੀਂ ਹੈ ਸਭ। ਆ ਜੋ ਹਾਲਾਤ ਬਣੇ ਹੈ, ਇਹ new rule of the games have been changed। ਪੁਰਾਣੇ ਜਿਹੜੇ ਠਰਰੇ ਸੀਗੇ ਉਹ ਸਾਰੇ ਚੇਂਜ ਕਰਤੇ ਸਾਹਿਬ। ਇੱਕ ਤਾਕਤਵਰ ਹੈ ਸਾਹਿਬ, ਜਿਸ ਜਿਸਕੀ ਲਾਠੀ ਉਸਕੀ ਭੈਂਸ। ਉਹਨਾਂ ਨੇ ਅਮਰੀਕਾ ਕੋਲ ਅੱਜ ਸਰਮਾਇਆ ਹੈ, ਉਹ ਡਿਕਟੇਟ ਕਰ ਰਿਹਾ ਟਰਮਸ। ਉਹਨੇ ਆਪਣੇ ਚਾਹੇ ਯੂਰਪ ਸੀਗਾ, ਚਾਹੇ ਕੈਨੇਡਾ ਸੀਗਾ, ਚਾਹੇ ਰਸ਼ੀਆ ਸੀਗਾ, ਸਾਰਿਆਂ ਨਾਲ ਉਹਨੇ ਵਕਤ ਪਾ ਰੱਖਿਆ। ਉਹਨਾਂ ਹਾਲਾਤਾਂ ਦੇ ਵਿੱਚ ਸਾਹਿਬ, where diplomacy has been substituted by deals, ਉਹ ਕਹਿੰਦਾ ਡੀਲ ਕਰੋ ਮੇਰੇ ਨਾਲ, ਆ ਬੋਲੋ ਮੇਰੇ ਵਾਸਤੇ ਇਹਦੇ ਚ ਕੀ ਹੈ। And we cannot blame ਹਿਮ ਸਾਹਿਬ, ਉਹਦਾ ਆਪਣਾ ਮੁਲਕ ਹੈ। ਉਹਦਾ ਨਾਰਾ ਕੀ ਸੀਗਾ ਸਾਹਿਬ? ਤੇ ਪਹਿਲੇ ਦਿਨ ਤੋਂ ਨਹੀਂ ਹੈ, ਪਹਿਲਾਂ ਲੋਕ ਅੱਖਾਂ ਮੀਚੀ ਬੈਠੇ ਸੀ, ਕਿਸੇ ਨੇ ਧਿਆਨ ਨਹੀਂ ਕੀਤਾ। ਉਹ ਜਿੰਨਾਂ ਵੋਟ ਮੰਗਣ ਲੱਗੇ ਸੀ ਮਿਸਟਰ ਟਰੰਪ, ਉਹਦਾ ਕੀ ਨਾਰਾ ਸੀਗਾ?
ਕੋਈ ਨਹੀਂ ਉਸ ਗੱਲ ਤੇ ਗੌਰ ਕਰਦਾ। ਉਹਦਾ ਨਾਰਾ ਸੀਗਾ MAGA, Make America Great Again। ਮੈਨੂੰ ਨਹੀਂ ਪਰਵਾਹ ਕਿਸੇ ਦੀ, ਮੈਨੂੰ ਨਹੀਂ ਚੌਧਰ ਚਾਹੀਦੀ ਵੀ ਮੈਂ ਸਾਰੀ ਦੁਨੀਆ ਦੀ ਚੌਧਰ ਕਰਾਂ। ਮਨ ਤਾਂ ਆਏ ਬੋਲੋ ਮੇਰੇ ਇਹਦੇ ਚ ਕੀ ਹੈ। ਉਹਦਾ ਉਹਨੂੰ ਗ੍ਰੀਨਲੈਂਡ ਨੂੰ ਖਰੀਦਣ ਨੂੰ ਫਿਰਦਾ, ਬੋਲੋ ਕਿੰਨੇ ਪੈਸੇ ਲੈਣੇ ਆ? ਤਾਂ ਮੁਲਕ ਖਰੀਦਣ ਨੂੰ ਫਿਰਦਾ ਸਭ। ਮੁਲਕ ਤਾਂ ਗ੍ਰੀਨਲੈਂਡ ਨਹੀਂ ਉਹਦੇ ਮਾਨ। ਉਹ ਕਹਿੰਦਾ ਸੀ ਨਹੀਂ ਵਿਕਾਊ ਮਾਲ ਹੈ ਨਹੀਂ, ਪਰ ਉਹਨੇ ਆਪਣੀ ਟਰਮਸ ਰੱਖਤੀਆਂ ਵੀ ਜਿਹੜਾ ਵੀ ਮੇਰੇ ਕੋਲ ਕੋਈ ਵੀ ਆਵੇ, ਬੋਲੋ ਜੀ, ਵੇਅਰ is the deal? ਉਹਨਾਂ ਹਾਲਾਤਾਂ 'ਚ ਸਾਹਿਬ ਮੈਂ ਦਾਦ ਐਵੇਂ ਨਹੀਂ ਦਿੰਦਾ ਵੀ ਮੈਂ ਬੀਜੇਪੀ 'ਚ ਬੈਠਾ ਇਸ ਕਰਕੇ ਜੀ ਮੈਂ ਤਾਂ ਇੱਥੇ ਗੁਣਗਾਨ ਆਇਆ ਜੀ ਪ੍ਰਧਾਨ ਮੰਤਰੀ ਜੀ ਦੇ। यूं ही नहीं कोई किसी का कायल हुआ करता, कुछ तो होगा, कुछ तो हुनर होगा। यूं ही नहीं कोई दुनिया का कायल हुआ करता है दुनिया 'ਚ। ਪ੍ਰਧਾਨ ਮੰਤਰੀ ਮੋਦੀ ਜੀ ਨੇ ਮਾਗਾ ਨੂੰ, ਮੇਕ ਅਮਰੀਕਾ ਗ੍ਰੇਟ ਅਗੇਨ, ਉਹਨੂੰ ਬਦਲਤਾ, ਐਮ ਆਈ ਜੀ ਮਿਗ ਬਣਾਤਾ, Make India Great। We have converted a challenge into an advantage। ਆ ਜਿਹੜਾ ਨਾ ਇੱਕ ਸਾਡਾ ਚੁਣੌਤੀ ਬਣ ਕੇ ਖੜ ਗਈ ਸੀ ਸਾਡੇ ਸਾਹਮਣੇ ਵੀ ਆ ਪੰਜਾਹ ਪਰਸੈਂਟ ਚੋਂ ਕਿਵੇਂ ਨਿਕਲਾਂਗੇ, ਕਿਵੇਂ ਸਾਡੇ ਇਹ ਸਾਰੀਆਂ ਦੁਕਾਨਾਂ ਬੰਦ ਹੋ ਜਾਣੀਆਂ ਸਭ ਸਭ ਇੱਥੇ ਐਵੇਂ ਆ। ਇਸ ਇਹਦੇ ਵਾਸਤੇ
ਭਾਜੀ, ਇੱਕ ਤਾਂ ਪਿੱਛੋਂ ਤੋਂ ਇਸ਼ਾਰੇ ਨਾ ਕਰੋ, ਜੇ ਇਸ਼ਾਰੇ ਕਰਨੇ ਇੱਧਰ ਆ ਜਾਓ।
ਪਚਾਨਵੇਂ ਪਰਸੈਂਟ, ਨੱਬੇ ਤੋਂ ਲੈ ਕੇ ਪਚਾਨਵੇਂ ਪਰਸੈਂਟ ਤਾਈਂ ਕਿਸਾਨੀ ਦੀ ਜਿਹੜੀ ਇਨਕਮ ਹੈ ਉਹਨੂੰ ਪ੍ਰੋਟੈਕਟ ਕਰ ਲਿਆ ਗਿਆ ਸਾਹਿਬ। ਕੋਈ ਆਂਚ ਨਹੀਂ ਆਊਗੀ ਸਾਹਿਬ ਉਹਨੂੰ, ਕਿਸੇ ਕਿਸਮ ਦਾ ਇਹਦੇ ਨਾਲ ਕੋਈ ਡੀਲ ਨਹੀਂ ਹੈ। ਲੈ ਦੇ ਕੇ ਆ ਕੱਢ ਲੈ ਸੋਰਗਮ ਜਵਾਰ ਤੇ ਕਾਂਗਰਸ ਵਾਲੇ ਚੱਕੀ ਫਿਰਦੇ ਆ, ਹਿਮਾਚਲ ਵਾਲੇ ਸਾਡਾ ਸੇਬ, ਬਿਲਕੁਲ ਸਾਹਿਬ। ਪਰ ਸੇਬ ਦਾ ਜਿਹੜਾ ਕਰ ਰਹੇ ਆ ਨਾ ਲੋਕ, ਉਹਨਾਂ ਨੂੰ ਮੈਂ ਪੁੱਛਣਾ ਚਾਹੁੰਦਾ, ਅੱਜ ਦੇ ਦਿਨ ਸੇਬ ਨਹੀਂ ਆਂਦਾ ਕਿ ਸਾਡਾ ਤਾਂ ਡੀਲ ਕੱਲ੍ਹ ਹੋਈ ਹੈ, ਸੇਬ ਨਹੀਂ ਆਂਦਾ। ਸਾਢੇ ਪੰਜ ਲੱਖ ਟਨ ਸੇਬ ਅੱਜ ਦੇ ਦਿਨ ਆ ਰਿਹਾ ਸਭ, ਤਿੰਨ ਸੌ ਤੋਂ ਲੈ ਕੇ ਚਾਰ ਸੌ ਰੁਪਏ ਕਿਲੋ, ਹੁਣ ਜਾ ਕੇ ਮਾਰਕੀਟ 'ਚ ਖਰੀਦ ਲਓ। ਜਿਹੜਾ ਸਾਡਾ ਕੁੱਲੂ ਦਾ ਜਾਂ ਮਨਾਲੀ ਜਿਹੜੇ ਬੈਠੇ ਆ ਸੇਬ ਵਾਲੇ, ਹਿਮਾਚਲ ਬੈਠੇ ਆ, ਕਸ਼ਮੀਰ ਬੈਠੇ ਆ, ਇਹਦੇ ਵਿੱਚ ਉਹਨਾਂ ਨੇ ਪ੍ਰੋਵਾਈਡ ਫੋਰ ਕੀਤਾ ਵੀ ਸੌ ਰੁਪਏ ਤੋਂ ਘੱਟ ਦਾ ਸੇਬ ਨਹੀਂ ਆ ਸਕਦਾ ਹਿੰਦੁਸਤਾਨ ਦੇ ਅੰਦਰ, that they have ensured ਸਭ। ਇਸੇ ਤਰ੍ਹਾਂ ਬਾਕੀ ਸਾਰੀ ਚੀਜ਼ਾਂ ਸਭ। ਤੇ ਸਾਡੀਆਂ ਜਿਹੜੀਆਂ ਜਿੰਸ ਹੈ, ਚਾਹੇ ਕਾਫੀ ਹੈ, ਚਾਹੇ ਹੋਰ ਸੌ ਸਮਾਨ ਹੈ, ਜ਼ੀਰੋ ਟੈਰਿਫ ਤੇ ਉੱਥੇ ਜਾਣਗੇ, ਇੱਕ ਬਿਲੀਅਨ ਡਾਲਰ ਦੀ ਜ਼ੀਰੋ ਟੈਰਿਫ ਤੇ ਜਾਣਗੀਆਂ। ਬਾਕੀ ਬਰਾਬਰ ਦੀ ਰੈਸੀਪ੍ਰੋਕਲ ਹੈ ਸਾਹਿਬ, ਜਿੰਨਾ ਤੁਸੀਂ ਲਾਓਗੇ ਓਨਾ ਅਸੀਂ ਲਾਵਾਂਗੇ। ਕੋਈ ਵੀ ਜਿਹੜੀ ਚੀਜ਼ ਦੇ ਵਿੱਚ ਹਿੰਦੁਸਤਾਨ ਆਤਮ ਨਿਰਭਰ ਹੈ, ਉਹ ਉਹਨਾਂ ਵਾਸਤੇ ਨਹੀਂ ਖੋਲ੍ਹੀ ਗਈ ਸਾਹਿਬ। ਜਿਹੜੀ ਚੀਜ਼ ਸਾਨੂੰ ਲੋੜ ਹੈ, ਅਸੀਂ ਸੋਇਆਬੀਨ ਆਇਲ ਮੰਗਾਉਂਦੇ ਹਾਂ ਸਾਹਿਬ। ਇਹਦੇ ਨਾਲ ਕੀ ਹੋਊਗਾ? ਸੋਇਆਬੀਨ ਅੱਜ ਵੀ ਆ ਰਿਹਾ ਸਾਹਿਬ, ਬਹੁਤ ਆ ਰਿਹਾ, ਨਿਰਾ ਹੀ ਉਤਰ ਰਿਹਾ। ਕਰੂਡ ਦੇ ਬਾਅਦ ਸਭ ਤੋਂ largest import is of crude soybean oil, edible oil ਆ ਰਿਹਾ ਸਾਹਿਬ। ਉਸ ਐਡੀਬਲ ਆਇਲ ਨੂੰ ਅਸੀਂ ਆਪਣਾ ਸਰੋਂ ਨੂੰ ਕਰਾਂਗੇ ਸਾਹਿਬ। ਸੋਇਆਬੀਨ ਦੀ ਖੇਤੀ ਪਹਿਲਾਂ ਅਸੀਂ ਵੀ ਕਰਕੇ ਦੇਖੀਏ ਸਾਹਿਬ, ਨਹੀਂ ਲਾਹੇਵੰਦ ਸੀ, ਅਸੀਂ ਛੱਡਤੀ। ਮੈਂ ਆਪਣੇ ਅਸੀਂ ਉਗਾਈਏ ਸਾਹਿਬ।
ਅੱਜ ਜਿਹੜੇ ਤੰਬਾਕੂ ਵਾਲੇ ਦਿੱਲੀ ਜਾਓਗੇ, ਸਾਰੇ ਮਗਰ ਲਿਖਿਆ ਹੁੰਦਾ ਤੰਬਾਕੂ ਫਾਰਮਰ ਕੋ ਬਚਾਓ। ਤੰਬਾਕੂ ਵਾਲਿਆਂ ਨੂੰ ਬਚਾਇਆ ਸਾਹਿਬ, ਕੌਫੀ ਵਾਲਿਆਂ ਨੂੰ ਬਚਾਇਆ, ਫਰੂਟ ਵਾਲਿਆਂ, ਹਰੇਕ ਚੀਜ਼ ਦਾ ਪ੍ਰਬੰਧ ਉਸ 'ਚ ਕੀਤਾ ਗਿਆ। ਮੇਰੀ ਬੇਨਤੀ ਹੈ, ਗੁੰਮਰਾਹ ਨਾ ਕਰੋ ਸਾਹਿਬ। ਅਗਰ ਕੋਈ ਖਦਸ਼ੇ ਹੈ, ਸਾਨੂੰ ਦੱਸੋ, ਅਸੀਂ ਚੱਲ ਕੇ, ਤੁਹਾਨੂੰ ਲੋੜ ਨਹੀਂ ਮੇਰੀ ਪੰਚਾਇਤ ਦੀ, ਆਪ ਗੱਲ ਕਰੋ, ਪਰ ਦਿਓ। ਅਗਰ ਖਦਸ਼ੇ ਹੈ, ਗੁੰਮਰਾਹ ਕਰਨ ਦੀ ਬਜਾਏ ਪਹਿਲਾਂ ਸਾਡੇ ਨਾਲ ਗੱਲ ਕਰੋ। We will take it up. Market ਦਾ ਜੇ ਤੇ ਨੁਕਸਾਨ ਕਿਸੇ ਜਵਾਰ ਵਾਲੇ ਦਾ ਨੁਕਸਾਨ ਹੋ ਰਿਹਾ। ਹਰਿਆਣਾ 'ਚ ਕੀ ਕਰੀ ਜਾਂਦੇ ਆ ਜੀ? ਭਾਵਾਂਤਰ ਸਕੀਮ ਲਾਗੂ ਕਰ ਰੱਖੀ ਹੈ ਵੀ ਜਿਹੜਾ ਜਿਹੜਾ ਪੜਤਾ ਜਿੱਥੇ ਪੈਂਦਾ, ਉਹਦੇ ਵਿੱਚ ਜੇ ਕੋਈ ਫਰਕ ਹੈ ਤਾਂ ਪੈਸੇ ਸਰਕਾਰ ਦੇਊਗੀ। We will take care of it sir. ਕਿਸਾਨੀ ਸਾਡੇ ਵਾਸਤੇ, ਦੇਖੋ, ਕਿਸਾਨੀ, ਗੁਰੂ ਗੁਰੂ ਸਾਹਿਬ ਨੇ ਸਾਨੂੰ ਕਿਹਾ ਸੀ ਉੱਤਮ ਖੇਤੀ। ਖੇਤੀ ਨੂੰ ਤਾਂ ਪ੍ਰੋਟੈਕਟ ਕੀਤਾ ਹੀ ਕੀਤਾ ਸਾਹਿਬ, but we have open doorways for the future, for the youth. ਤੇ ਮੈਂ ਸਮਝਦਾ ਇਹਦੀ ਆਪਾਂ ਨੂੰ ਧੰਨਵਾਦ ਵੀ ਕਰਨਾ ਚਾਹੀਦਾ ਪ੍ਰਧਾਨ ਮੰਤਰੀ ਮੋਦੀ ਦਾ, ਉਹਨਾਂ ਦੀ ਸ਼ਲਾਘਾ ਵੀ ਬਣਦੀ ਹੈ ਸਾਹਿਬ। I am not here just to ਕਿਸੇ ਦੇ ਮੈਂ ਈਗੋ ਤੇ ਮੱਖਣ ਲਾਉਣ ਨੂੰ ਨਹੀਂ ਬੈਠਾ, but one should definitely give credit where it is due.
Jakhar Sahib,
ਇੱਕ ਸੈਕਿੰਡ ਸਾਹਿਬ, ਮੈਂ ਖਤਮ ਕਰਨ ਲੱਗਿਆ, ਤੁਸੀਂ ਬਾਤ। ਸੋ ਇਹਦਾ ਮੇਰਾ ਮੰਨਣਾ ਹੈ ਸਾਹਿਬ, ਇਹਦੇ ਵਾਸਤੇ ਜਿੱਥੇ ਕਿਸਾਨਾਂ ਨੂੰ ਬੇਖੌਫ ਹੋਣਾ ਚਾਹੀਦਾ, ਉੱਥੇ ਇੰਡਸਟਰੀ ਨੂੰ, ਚਾਹੇ ਛੋਟੀ ਇੰਡਸਟਰੀ ਹੈ ਚਾਹੇ ਵੱਡੀ ਇੰਡਸਟਰੀ ਹੈ, ਉਹਨਾਂ ਦਾ ਰਾਹ ਬਣਦਾ ਸਾਹਿਬ। ਉਹਨਾਂ ਨਾਲ ਬੈਠ ਕੇ ਅਸੀਂ ਜਾਵਾਂਗੇ ਵੱਡੇ ਸਾਰੇ ਸ਼ਹਿਰਾਂ 'ਚ। ਮੈਂ ਬਟਾਲੇ ਵੀ ਜਾਊਂਗਾ ਸਾਹਿਬ, ਮੈਂ ਲੁਧਿਆਣੇ ਵੀ ਜਾ ਕੇ ਬੈਠੂੰਗਾ। ਮੈਂ ਇੱਕ ਮਲਿਕ ਸਾਹਿਬ ਆ ਕੇ ਤੁਹਾਨੂੰ ਤਕਲੀਫ ਦੇਣੀ, ਇੱਕ ਦਿਨ ਇੱਥੇ ਵਾਲੀ ਇੰਡਸਟਰੀ ਨਾਲ ਵੀ ਗੱਲ ਕਰਾਂਗੇ, ਸਾਰਿਆਂ ਨਾਲ ਗੱਲ ਕਰਾਂਗੇ ਸਾਹਿਬ, ਵੀ ਬੋਲੋ ਤੁਹਾਡੇ ਕੋਈ ਇਹਦੇ ਵਿੱਚ ਫਾਇਦਾ ਹੋਇਆ ਕਿ ਨਹੀਂ ਹੋਇਆ, ਕੋਈ ਨੁਕਸਾਨ ਹੈ ਪੰਜਾਬ ਦੇ ਕਿਸੇ ਕਿਸਾਨ ਦਾ, ਮੈਨੂੰ ਦੱਸੋ ਸਾਹਿਬ, ਅਸੀਂ ਜਾ ਕੇ ਗੱਲ ਕਰਾਂਗੇ। That's all. ਹਾਂਜੀ,
ਜਾਖੜ ਸਾਹਿਬ, ਅ, ਅਸੀਂ ਸਮਝ ਗਏ ਜੋ ਤੁਸੀਂ ਸਮਝਾਉਣਾ ਚਾਹ ਰਹੇ ਹੋ ਜਾਂ ਸਰਕਾਰ, ਕੇਂਦਰ ਸਰਕਾਰ ਸਮਝਾਉਣਾ ਚਾਹ ਰਹੀ ਹੈ, ਲੋਕ ਸਮਝ ਰਹੇ ਹੈ, ਤੁਹਾਨੂੰ ਸੁਣ ਰਹੇ ਹੈ, ਪਰ ਕਿਸਾਨ ਕਿਉਂ ਨਹੀਂ ਸਮਝਦੇ? ਤੁਸੀਂ ਕਿਉਂ ਅਸਫਲ ਹੋ ਉਹਨਾਂ ਨੂੰ ਸਮਝਾਉਣ ਦੇ ਵਿੱਚ? ਰੇਲਾਂ ਰੋਕੀਆਂ ਜਾ ਰਹੀਆਂ ਨੇ, ਅ, ਮੰਤਰੀਆਂ ਦੇ ਘਰਾਂ ਦਾ ਘਿਰਾਓ ਕੀਤਾ ਜਾ ਰਿਹਾ, ਟੋਲ ਜਿਹੜੇ ਆ ਉਹ ਰੋਕੇ ਜਾ ਰਹੇ ਨੇ, ਕਿਸਾਨਾਂ ਨੂੰ ਕਿਉਂ ਨਹੀਂ ਤੁਸੀਂ ਸਮਝਾ ਪਾ ਰਹੇ?
ਉਹ ਜਿਹੜੇ ਤੁਸੀਂ ਇੱਕ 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 ਸੈਕਿੰਡ ਸਾਹਿਬ, ਇੱਕ ਸੈਕਿੰਡ।
ਤੁਹਾਡੇ ਥੋੜੇ ਜਿਹਾ ਧਿਆਨ ਚ ਲਿਆ ਦਈਏ ਕਿ ਨਵਾਂ ਅੰਦੋਲਨ ਜਿਹੜਾ ਹੈ ਉਸ ਦੀ ਤਿਆਰੀ ਜਿਹੜੀ ਕਿਸਾਨ ਕਰ ਰਹੇ ਆ।
ਉਹ ਬਾਰਾਂ ਤਰੀਕ ਦਾ ਮਿੱਥਿਆ ਸਾਹਿਬ। ਮੈਂ ਇਸੇ ਕਰਕੇ ਕਹਿ ਰਿਹਾ ਵੀ ਅੰਦੋਲਨ ਕਰਨ ਦੀ ਬਜਾਏ ਬਾਰਾਂ ਤਰੀਕ ਨੂੰ ਕਹਿੰਦੇ ਅਸੀਂ ਵਿਹੜੀ ਬੈਠੇ ਵਿੱਚ ਜਾ ਕੇ ਦਿੱਲੀ ਜਾਵਾਂਗੇ।
ਜੀ ਜੀ ਬਿਲਕੁਲ ਜੀ।
ਮੈਂ ਇਹਨਾਂ ਨੂੰ ਕਹਿੰਦਾ ਸਾਹਿਬ, ਮੈਨੂੰ ਲਿਖ ਕੇ ਤਾਂ ਦੇ ਦਿਓ ਤੁਹਾਡੇ 'ਚ ਕਿਹੜਾ ਖਦਸ਼ਾ ਕੀ ਹੈ।
ਹੂੰ ਹੂੰ
ਮੈਂ ਉਹਨਾਂ ਦੇ ਮੁਸ਼ਕਲ ਜਾਣਗੇ ਉੱਥੇ ਹਲਾ ਲਾ ਜਾ ਕੇ ਸਾਰਾ ਕੁਝ ਹੀ ਹੋਊਗਾ। ਤੁਸੀਂ ਦੱਸ ਦਿਓ ਮੈਨੂੰ, ਤੁਸੀਂ ਬੈਠ ਕੇ we can sit across the table and sort it out, dialogue.
ਉਹਦੇ ਵਾਸਤੇ ਤੁਸੀਂ ਕੋਈ ਪਲਾਨ ਤਿਆਰ ਕੀਤਾ ਕਿ ਕਿੱਦਾਂ ਪਿੰਡ ਪਿੰਡ ਜਾ ਕੇ ਤੁਹਾਡੇ ਜਿਹੜੇ ਸੰਗਠਨ ਦੇ ਬੰਦੇ ਨੇ ਜਾਂ ਕੋਈ ਵੀ ਹੈ?
ਉਹ ਦੱਸ ਮੈਂ ਸਾਰਾ ਦੇਖੋ ਤੁਸੀਂ, ਅੱਜ ਤਾਈਂ ਤਾਂ ਕੰਮ ਚਾਲੂ ਹੈ ਮਹਾਰਾਜ। ਮੈਂ ਤਾਂ ਅੱਜ ਚੱਲ ਕੱਲ ਤਾਂ ਉਹਨਾਂ ਨੇ ਕਲੈਰੀਫਿਕੇਸ਼ਨ ਆ ਵੀ ਸੁਣ ਲਓ। ਉਹ ਮੈਂ ਸੁਣ ਰਿਹਾ ਸੀ ਇਹਨਾਂ ਦੇ ਬਿਆਨ ਆਮ ਆਦਮੀ ਪਾਰਟੀ ਵਾਲੇ ਲੀਡਰਾਂ ਦੇ, ਕਾਂਗਰਸ ਵਾਲੇ ਵੀ ਬੋਲੀ ਜਾਂਦੇ ਸੀ ਉੱਥੇ ਦਿੱਲੀ, ਕਹਿੰਦੇ ਜੀ ਅਸੀਂ ਪਿਛਲੇ ਦਸ ਦਿਨਾਂ ਤੋਂ ਇਹਦਾ ਵਿਰੋਧ ਕਰ ਰਹੇ ਹਾਂ ਤੇ ਇਹਦਾ ਜੁਆਇੰਟ ਸਟੇਟਮੈਂਟ ਚਾਰ ਦਿਨ ਪਹਿਲਾਂ ਆਈ ਹੈ, ਉਸ ਤੋਂ ਪਹਿਲਾਂ ਕਿਸੇ ਨੂੰ ਪਤਾ ਨਹੀਂ ਸੀ। ਮੈਨੂੰ ਯਾਦ ਹੈ ਕਿ ਉਹ ਪੁਰਾਣੇ ਟਾਈਮ 'ਚ ਜਦੋਂ ਟੀਵੀ ਹੈ ਨਹੀਂ ਸੀ, ਰੇਡੀਓ ਤੇ ਕਮੈਂਟਰੀ ਸੁਣਦੇ ਹੁੰਦੇ ਸੀ ਕ੍ਰਿਕਟ ਦੀ। ਮੈਂ ਨਾਮ ਤਾਂ ਕਿੱਧਰ ਲੈ ਦਿਆਂ, ਪਰ ਬਹੁਤ ਰਿਸਪੈਕਟਡ ਸੀਗੇ ਕਮੈਂਟੇਟਰ ਲਾਲਾ ਅਮਰਨਾਥ ਜੀ। ਉਹਨਾਂ ਦਾ ਇੱਕ ਸਟੇਟਮੈਂਟ ਸੀਗੀ ਸਾਹਿਬ, ਉਹਨਾਂ ਨੇ ਉਹਦੇ 'ਚ ਕਮੈਂਟਰੀ ਕਰਦੇ ਹੋਏ ਕਿਹਾ, ਕਹਿੰਦਾ, "Though I did not see the ball, but it was a good ball."
ਆਹੀ ਹਾਲ ਰਹਿੰਦਾ। Though we have not seen the agreement, but is a bad agreement. ਤੁਹਾਨੂੰ ਪਤਾ ਹੀ ਨਹੀਂ ਪਤੰਦਰੋ, ਕਾਹਦਾ ਕਰੀ ਜਾਂਦੇ ਹੋ ਵਿਰੋਧ? ਹੁਣ ਤਾਂ ਪੜ੍ਹ ਲਿਆ, ਹੁਣ ਦੱਸੋ, ਬਾਕੀ ਡਿਟੇਲ ਵੀ ਆ ਜਾਣਗੀਆਂ। ਤੁਹਾਨੂੰ ਕੋਈ ਖਦਸ਼ਾ ਅਸੀਂ ਦੂਰ ਕਰਦੇ। ਸੋ ਕਿਉਂ ਬਿਨਾਂ ਮਤਲਬ ਤੇਲ ਫੂਕੀ ਜਾਂਦੇ ਹੋ? ਤੇਲ ਫੂਕੋ ਸਾਹਿਬ, ਤੁਹਾਡੇ ਕੋਲ ਬਥੇਰਾ। ਜਿਹੜੇ ਲੋਕ ਟਰੈਕਟਰਾਂ ਤੇ ਜਾਂਦੇ ਸੀ, ਹੁਣ ਐਂਡੇਵਰ ਤੇ ਚੜੇ ਫਿਰਦੇ ਆ। ਅੱਜ ਕੱਲ੍ਹ ਤਾਂ ਕਈ ਤਾਂ ਰੂਬੀਕੌਨ ਲਈ ਫਿਰਦੇ ਆ। ਉਹ ਡਿਫੈਂਡਰ ਵਾਲੇ ਤਾਂ ਨਹੀਂ ਹੈ, ਡਿਫੈਂਡਰ ਤਾਂ ਸਿਰਫ ਪੋਲੀਟੀਸ਼ੀਅਨ ਪਹੁੰਚੇ ਜਿੱਥੇ ਇਹ ਚੜੇ ਫਿਰਦੇ ਆ ਸਾਹਿਬ। ਪਰ ਲੋਕਾਂ ਨੂੰ ਗੁੰਮਰਾਹ ਨਾ ਕਰੋ ਸਾਹਿਬ, ਲੋਕਾਂ ਦੇ ਹਿੱਤ ਵੀ ਆਰ ਪ੍ਰੋਟੈਕਟਡ। ਬਟ ਅਗਰ ਕਿਤੇ ਕੰਮ ਜਿਹੜਾ ਕੋਈ ਬੰਦਾ ਕਰਦਾ ਸਾਹਿਬ, ਇਹਨਾਂ ਹਾਲਾਤਾਂ ਨੂੰ ਤਾਂ ਦੇਖੋ ਸਾਹਿਬ। ਉਹ ਤਾਂ ਸਾਹਮਣੇ ਐ ਖੜਾ ਸੀ ਵੀ ਮੈਂ, ਉਹ ਤਾਂ ਦੁਨੀਆ ਨੂੰ ਅੱਜ ਦੇ ਦਿਨ ਰੱਬ ਹੀ ਨਹੀਂ, ਰੱਬ ਨੂੰ ਨਹੀਂ ਮੰਨਦੇ। ਉਹ ਤਾਂ ਕਹਿੰਦਾ ਅਸੀਂ ਚਲਾਵਾਂਗੇ ਜਿਵੇਂ ਚੱਲਣਾ ਦੁਨੀਆਦਾਰੀ। ਉਸ ਹਾਲਾਤ 'ਚ ਜੋ ਕੁਝ ਲੈ ਕੇ ਆਏ, this is the best out of the worst. ਆ ਬੈਸਟ ਸੋਲੂਸ਼ਨ ਹੈ ਜਿਹੜਾ ਕੱਢ ਕੇ ਦਿੱਤਾ ਹੈ। ਪਚਾਨਵੇਂ ਪਰਸੈਂਟ ਮੈਂ ਕਹਿ ਰਿਹਾ ਬਿਨ ਸਿਕਿਉਰਡ। ਅਗਰ ਕਿਸੇ ਦਾ ਹੈ ਪੰਜ ਪਰਸੈਂਟ, ਉਹ ਤਾਂ ਸਾਡੇ 'ਚ ਸਰਮਾਸੀ ਹੈ ਸਾਹਿਬ। We will do it. Thank you. ਹੋਰ?
Jakhar Sahib.